ਕਾਂਗਰਸ ਦੀਆਂ ਨੀਤੀਆਂ ਪ੍ਰਤੀ ਲੋਕ ਕਾਂਗਰਸ ਨੂੰ ਚਾਹੁੰਦੇ ਆ। ਜੇ ਸੈਂਟਰ ਚੋਂ ਮੋਦੀ ਨੂੰ ਭਜਾਉਣਾ ਤਾਂ ਕਾਂਗਰਸ ਦਾ ਜਿੱਤਣਾ ਜ਼ਰੂਰੀ ਹੈ। ਕੋਈ ਕੰਮ ਨਹੀਂ, ਕੋਈ ਕਾਰਗੁਜ਼ਾਰੀ ਨਹੀਂ ਉਹਨਾਂ ਦੀ। ਜੋ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਹੋਇਆ। ਨਹੀਂ ਜੀ, ਉਹ ਇਕੱਠ ਆ, ਇਕੱਠ ਨੂੰ ਇਹ ਭੀੜ ਨੂੰ ਵੋਟਾਂ 'ਚ ਕਿਵੇਂ ਬਦਲ ਸਕਣਗੇ, ਮੈਨੂੰ ਤਾਂ ਲੱਗਦਾ ਨਹੀਂ। ਹਾਂਜੀ, ਅੱਗੇ ਮਨਪ੍ਰੀਤ ਨੇ ਵੀ ਜਦੋਂ ਆਪ ਪੀਪੀ ਪਾਰਟੀ ਬਣਾਈ ਸੀ, ਕਿੰਨਾ ਇਕੱਠ ਸੀ, ਵੋਟਾਂ 'ਚ ਬਦਲ ਨਹੀਂ ਸੀ ਸਕੇ।
ਕਿਸ ਤਰੀਕੇ ਨੂੰ ਹਵਾ ਲੱਗਦੀ ਹੈ?
ਪੰਥ ਦੇ ਮਹਾਨ ਯੋਧੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ।
ਕਈ ਲੋਕ ਤਾਂ ਇਹ ਕਹਿ ਰਹੇ ਆਮ ਆਦਮੀ ਪਾਰਟੀ, ਕੋਈ ਕਹਿ ਰਿਹਾ ਜਿਹੜੀ ਭਾਰਤੀ ਜਨਤਾ ਪਾਰਟੀ।
ਬਸ ਕਿਰਪਾ ਗੁਰੂ ਸਾਹਿਬ ਦੀ ਹੋਣੀ ਐਤਕੀ, ਸਭ ਝੜ ਜਾਣੇ।
Lok Sabha ਚੋਣਾਂ ਦਾ ਰੁਖ ਕਿਹੜੇ ਪਾਸੇ ਨੂੰ ਜਾ ਰਿਹਾ ਹੈ?
ਥੋੜਾ ਜਿਹਾ ਇਹਨਾਂ ਨੂੰ ਕਿਸੇ ਅੱਗੇ ਮਿਹਨਤ ਕਰਨ ਦੀ ਲੋੜ ਸੀ। ਜੇ ਦੋ ਲੋਕਾਂ ਦੀਆਂ ਮੰਗਾਂ ਪੂਰੀਆਂ, ਜਿਵੇਂ ਬਿਜਲੀ ਮੁਫਤ ਕਰਤੀ, ਚਲੋ ਰੇਟ ਘਟਾ ਦਿੰਦੇ, ਕੋਈ ਗੱਲ ਕਰਤੀ, ਚਲੋ ਕੋਈ ਨਹੀਂ। ਇੱਕ ਇਹਨਾਂ ਨੇ ਕਿਹਾ ਸੀ ਅਠਾਰਾਂ ਸਾਲ ਤੋਂ ਮਹਿਲਾ ਦੀ ਵੀ ਹਜ਼ਾਰ ਰੁਪਇਆ ਅਸੀਂ ਦੇਵਾਂਗੇ। ਇੱਕ ਇਹਨਾਂ ਨੇ ਪੈਨਸ਼ਨ ਦਾ ਵਾਅਦਾ ਕੀਤਾ ਸੀ ਵੀ ਹਰਿਆਣੇ 'ਚ ਵੀ ਤੇ ਦਿੱਲੀ 'ਚ ਵੀ ਪੱਚੀ ਸੌ ਦੀ। ਬਾਕੀ ਜਿੱਤ ਤਾਂ ਜੀ ਇਹ ਹੈ ਕਿ ਜਾਂ ਤਾਂ ਇਹਨਾਂ ਦੀ ਹੈ ਤੇ ਜਾਂ ਕਾਂਗਰਸ ਦੀ ਹੈ।
ਦੀਪ ਜੀ, ਜਿਹੜਾ Lok Sabha ਚੋਣਾਂ ਨੂੰ ਲੈ ਕੇ ਰੁਖ ਕਿਹੜੇ ਪਾਸੇ ਨੂੰ ਹਵਾ ਦਾ?
ਜ਼ਿਆਦਾ ਤਾਂ ਅਮਰਜੀਤ ਕੌਰ ਦਾ ਹੀ ਹੈ ਜੀ।
ਕਾਂਗਰਸ ਪਾਰਟੀ ਵੱਲ।
ਹਾਂਜੀ ਹਾਂਜੀ।
ਸਾਡੀ ਵੋਟ ਹੈਗੀ Bhai Sarabjit Singh Khalsa ਨੂੰ, ਤੇ ਲੋਕਾਂ ਨੂੰ ਵੀ ਚਾਹੀਦਾ ਹੈਗਾ ਆਪਣੀ ਮਰੀਆਂ ਜ਼ਮੀਰਾਂ ਜਗਾਓ। Bhai Sarabjit Singh Khalsa ਨੂੰ ਵੋਟ ਪਾ ਕੇ ਵੱਧ ਤੋਂ ਵੱਧ ਭਾਰੀ ਲੀਡ ਨਾਲ ਆਪਾਂ ਉੱਥੇ ਭੇਜ ਗਏ ਤੇ ਆਪਣਾ ਦਿੱਲੀ ਭੇਜ ਗਏ ਸਰਬਜੀਤ ਸਿੰਘ ਖਾਲਸਾ ਨੂੰ। ਮੇਰਾ ਪਿੰਡ ਢੁੱਡੀ ਆ ਬਾਈ ਜੀ, ਬਹੁਤ ਸ਼ਾਹ ਹੀ ਬੂਥ ਨਹੀਂ ਲੱਗਣ ਦਿੱਤਾ ਦੇਣਾ ਉੱਥੇ ਹੋਰ ਕਿਸੇ ਪਾਰਟੀ ਦਾ।
ਸਰਬਜੀਤ ਸਿੰਘ ਵੱਲ।
ਸਰਬਜੀਤ ਵੱਲ ਕੀ ਕਾਰਨ?
ਬੜੀ ਵੱਡੀ ਦੇਣ ਪਰਿਵਾਰ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਗੱਲਬਾਤ ਕਰਦੇ ਹਾਂ Lok Sabha ਚੋਣਾਂ ਦੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਉਨੱਤੀ ਤਰੀਕ ਹੈ ਤੇ ਕੱਲ੍ਹ ਨੂੰ ਜਿਹੜਾ ਚੋਣ ਪ੍ਰਚਾਰ ਵੀ ਬੰਦ ਹੋਣ ਜਾ ਰਿਹਾ ਤੇ ਇੱਕ ਜੂਨ ਨੂੰ ਲੋਕਾਂ ਨੇ ਆਪਣਾ ਫਤਵਾ ਦੇਣਾ ਹੈ। ਲੋਕਾਂ ਦਾ ਫਤਵਾ ਕੀ ਹੈ? Faridkot Lok Sabha ਹਲਕੇ ਦੀ ਗੱਲ ਕਰਦੇ ਹਾਂ। Faridkot Lok Sabha ਹਲਕੇ ਦੇ ਲੋਕ ਕੀ ਚਾਹੁੰਦੇ ਹੈ, ਕਿੱਧਰਲੇ ਪਾਸੇ ਨੂੰ ਰੁੱਖ ਜਾ ਰਿਹਾ ਹੈ, ਤਾਂ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਫਰੀਦਕੋਟ ਸ਼ਹਿਰ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਜਰ ਸਿੰਘ ਜੀ।
ਹਵਾ ਦਾ ਰੁੱਖ ਕਿਸ ਤਰੀਕੇ ਦਾ ਹੈ Lok Sabha ਚੋਣਾਂ ਨੂੰ ਲੈ ਕੇ, ਕਿਹੜੇ ਉਮੀਦਵਾਰ ਦੀ ਜਿਹੜੀ ਹਵਾ ਵੱਧਦੀ ਜਾ ਰਹੀ ਹੈ?
ਝਾੜੂ ਵਾਲਿਆਂ ਦੀ ਤੇ ਕਾਂਗਰਸ ਦੀ ਜੀ।
ਝਾੜੂ ਵਾਲਿਆਂ ਦੀ, ਕਾਂਗਰਸ ਦੀ। ਤਾਂ ਇਹਨਾਂ ਨੇ ਕਿਹਾ ਹੈ ਕਿ ਝਾੜੂ ਵਾਲਾ ਤੇ ਕਾਂਗਰਸ ਦੀ। ਆ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਇਹਨਾਂ ਦਾ ਕੀ ਸੋਚ ਹੈ, ਕਿੱਧਰ ਨੂੰ ਜਿਹੜੀ ਇਹਨਾਂ ਦੀ ਸੋਚ ਜਾ ਰਹੀ ਹੈ। Lok Sabha ਚੋਣਾਂ ਨੂੰ ਲੈ ਕੇ ਜਿਹੜਾ ਹੁਣ ਮੌਜੂਦਾ ਰੁੱਖ ਕਿਸ ਪਾਸੇ ਹੈ?
ਬਾਈ ਜੀ, ਜਿਹਨੂੰ ਮਰਜ਼ੀ ਪੁੱਛ ਲਓ ਕਿ ਦੁਕਾਨ ਤੇ ਵੀ ਆਉਂਦੇ, ਲੋਕਾਂ ਦੇ ਵਿਊਜ਼ ਲਈਦੇ ਆ, ਪੰਥਕ ਵੋਟਾਂ ਦੇ ਨਾਲ ਆ, ਪੰਥਕ ਦੇ ਨਾਲ ਆ। ਅੱਗੇ ਪੰਥਕ ਪਾਰਟੀ Akali Dal ਵੀ ਗਿਣੀ ਜਾਂਦੀ ਸੀ ਨਾਲ, ਹੁਣ ਬਾਈ ਸਰਬਜੀਤ ਸਿੰਘ ਜੀ ਆ ਗਏ। ਜਿਹਨੂੰ ਪੁੱਛ ਲਓ ਉਹੀ ਸਰਬਜੀਤ ਦੇ ਨਾਲ ਆ, ਸਰਬਜੀਤ ਦੇ ਨਾਲ ਆ। ਕੁਛ ਨਹੀਂ ਪਤਾ ਲੱਗਦਾ ਕਿੱਧਰ ਦੀ ਹਵਾ।
ਕੀ ਕਾਰਨ ਰਿਹਾ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਹਵਾ ਦਾ ਰੁੱਖ ਬਦਲਿਆ?
ਬਸ ਸਮਝੋ ਬਾਹਰ ਹੈ ਜੀ, ਲੋਕਾਂ ਦੇ ਨੌਜਵਾਨ ਜ਼ਿਆਦਾ ਲੋਕਾਂ ਦੇ ਨਾਲ ਜੁੜ ਗਏ ਕਿ ਪੰਥਕ ਵੋਟ ਹੈ ਸਾਡੀ, ਇਹ ਵੋਟ ਹੈ ਕਿ ਉਹ ਜਾਂ ਕਹਿ ਸਕਦੇ ਆ ਕਿ ਸ਼ਹੀਦ ਦੇ ਪੁੱਤਰ ਹੋਣ ਕਰਕੇ ਉਹਨੂੰ ਸਮਰਥਨ ਮਿਲ ਰਿਹਾ, ਕੁਛ ਮਿਲ ਰਿਹਾ।
ਬੈਨੀਫਿਟ ਮਿਲੂਗਾ ਜੇ ਮੰਨ ਲਓ ਵੀ ਮੈਂਬਰ ਪਾਰਲੀਮੈਂਟ ਜਿਤਾ ਕੇ ਭੇਜਦੇ ਆ ਸਰਬਜੀਤ ਖਾਲਸਾ ਨੂੰ?
ਉਹ ਤਾਂ ਸਰ ਅੱਗੋਂ ਹੁਣ ਉਹਨਾਂ ਦੀ ਕਾਰਜਕਾਰੀ ਤੇ ਹੈ, ਕੀ ਕਰਦੇ ਕੀ ਨਹੀਂ ਕਰਦੇ ਮੈਂਬਰ ਆਫ ਪਾਰਲੀਮੈਂਟ 'ਚ।
ਤਾਂ ਕਿਤੇ ਨਾ ਕਿਤੇ ਜਿਹੜਾ ਸਰਬਜੀਤ ਦੇ ਵੱਲ ਵੀ ਜਿਹੜੀ ਲੋਕਾਂ ਦੀ ਸੋਚ ਹੈਗੀ ਹੈ। ਤਾਂ ਹੋਰ ਵੀ ਲੋਕਾਂ ਦੇ ਨਾਲ ਇਸੇ ਤਰੀਕੇ ਦੇ ਨਾਲ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ। Lok Sabha ਚੋਣਾਂ ਨੂੰ ਲੈ ਕੇ ਕਿਵੇਂ ਰੁੱਖ ਲੱਗਦਾ ਹਵਾ ਦਾ?
ਕੋਈ ਪਤਾ ਨਹੀਂ ਲੱਗਦਾ ਜੀ।
ਕੋਈ ਪਤਾ ਨਹੀਂਗਾ। ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੋਚ ਹੈ ਲੋਕਾਂ ਦਾ, ਰੁੱਖ ਕਿੱਧਰਲੇ ਪਾਸੇ ਨੂੰ ਜਾ ਰਿਹਾ ਚੋਣਾਂ ਨੂੰ ਲੈ ਕੇ?
ਲੋਕਾਂ ਦਾ ਰੋਖਾ ਜੀ, ਸਰਬੀ ਜਿਹੜਾ ਨਵਾਂ ਖੜਾ ਆਪਣਾ ਕੈਂਡੀਡੇਟ ਆ ਆਪਣਾ, ਉਹ ਚੰਗੀ ਲੈ ਜਾਊਗਾ ਸੀਟ।
ਚੰਗੀ ਲੈ ਜਾਊਗਾ।
ਮੈਂ ਨਾ ਜਮਾ। ਜਿਹੜੀਆਂ ਦੂਜੀਆਂ ਪਾਰਟੀਆਂ ਆਪਾਂ ਵੇਖੀਆਂ, ਆਪਣੇ ਕੋਲ ਹੈਗੀ ਆਮ ਆਦਮੀ ਪਾਰਟੀ, ਕੋਈ ਕੰਮ ਨਹੀਂ, ਕਹਿੰਦੀ ਰਿਸ਼ਵਤਖੋਰੀ ਬੰਦ ਹੋ ਗਿਆ। ਕੱਲੀ ਕੱਲੀ ਰਿਕਾਰਡਿੰਗ ਪਈ ਆ ਮੇਰੇ ਕੋਲੇ, ਜਿਹੜੇ ਬੰਦੇ ਰਿਸ਼ਵਤ ਮੰਗਦੇ ਆ, ਸਬੂਤ ਮੇਰੇ ਕੋਲੇ ਆ, ਪਰ ਕਿਤੇ ਕੋਈ ਕੰਮ ਨਹੀਂ ਹੋਇਆਗਾ, ਕਿਤੇ ਕੋਈ ਗੱਲ ਨਹੀਂ ਬਣੀ। ਜਿਹੜੇ ਹਿਸਾਬ ਨਾਲ ਆਪਾਂ ਬਦਲਾਅ ਵੇਖਿਆ ਸੀ ਨਾ, ਉਸ ਹਿਸਾਬ ਨਾਲ ਬਦਲਾਅ ਬਦਲਾਅ ਵਾਲੀ ਕੋਈ ਖਾਸ ਗੱਲ ਨਹੀਂ ਆਈਗੀ।
ਕਿਸ ਤਰੀਕੇ ਨੂੰ ਹਵਾ ਲੱਗਦੀ ਹੈ?
ਪੰਥ ਦੇ ਮਹਾਨ ਯੋਧੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਨੂੰ।
ਸਰਬਜੀਤ ਸਿੰਘ ਵਾਲਾ। ਕਈ ਲੋਕ ਤਾਂ ਇਹ ਕਹਿ ਰਹੇ ਆਮ ਆਦਮੀ ਪਾਰਟੀ, ਕੋਈ ਕਹਿ ਰਿਹਾ ਜਿਹੜੀ ਭਾਰਤੀ ਜਨਤਾ ਪਾਰਟੀ।
ਨਹੀਂ ਨਹੀਂ, ਬਸ ਕਿਰਪਾ ਗੁਰੂ ਸਾਹਿਬ ਦੀ ਹੋਣੀ ਐਤਕੀ, ਸਭ ਝੜ ਜਾਣੇ।
ਆ ਸੁਣਿਆ ਤੁਸੀਂ, ਇਹਨਾਂ ਨੇ ਵੀ ਇਹੀ ਕਿਹਾ ਕਿ ਸਰਬਜੀਤ ਦੇ ਹੱਕ ਦੇ ਵਿੱਚ ਜਿਹੜਾ ਲੋਕਾਂ ਦੀ ਆਵਾਜ਼ ਜਿਹੜੀ ਜਾ ਰਹੀ ਹੈ। ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਗਰਾਊਂਡ ਲੈਵਲ ਤੇ ਜਿਹੜੀ ਅੱਜ ਆਪਾਂ ਲੋਕਾਂ ਦੇ ਪੱਖ ਜਾਣਦੇ ਆ, ਲੋਕਾਂ ਦਾ ਕੀ ਰਿਸਪੌਂਸ ਹੈ, ਕਿਹੜੇ ਪਾਸੇ ਜਾ ਰਿਹਾ ਹੈ, ਕਿਉਂਕਿ Faridkot Lok Sabha ਹਲਕੇ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਆਉਂਦੇ ਆ ਤੇ ਨੌ ਵਿਧਾਨ ਸਭਾ ਹਲਕਿਆਂ ਦੀ ਸੋਚ ਕਿਸ ਤਰੀਕੇ ਨੂੰ ਜਾਂਦੀ ਹੈ, ਕਿਸ ਪਾਸੇ ਨੂੰ ਜਾਂਦੀ ਹੈ, ਖਾਸ ਕਰਕੇ ਫਰੀਦਕੋਟ ਦੇ ਲੋਕਾਂ ਦੀ ਸੋਚ ਕਿਸ ਪਾਸੇ ਨੂੰ ਜਾਂਦੀ ਹੈ, ਤਾਂ ਉਹ ਉਹਨਾਂ ਦਾ ਪੱਖ ਹੈ ਜਿਹੜਾ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਸ ਤਰੀਕੇ ਨੂੰ ਜਾ ਰਹੀ ਹੈ Lok Sabha ਚੋਣਾਂ ਦਾ ਜਿਹੜੀ ਹਵਾ ਮੌਜੂਦਾ?
ਇਸ ਦਾ ਖਾਲਸੇ ਵਾਲਾ ਜੀ ਜਨਤਾ।
ਖਾਲਸੇ ਵੱਲ ਜਾ ਰਹੀ, ਸਰਬਜੀਤ ਖਾਲਸੇ ਵੱਲ।
ਹਾਂਜੀ ਹਾਂਜੀ। ਦੂਜੇ ਦਾ ਭਿੱਜੀ ਬਿੱਲੀ ਵਾਲਾ ਹਿਸਾਬ ਕਿਤਾਬ ਹੋ ਗਿਆ ਜੀ।
ਦੂਜੇ ਪਾਸੇ ਭਿੱਜੀ ਬਿੱਲੀ ਵਾਲਾ ਹੋ ਗਿਆ।
ਸਾਰੇ ਇਹੀ ਹਾਲ ਆ ਜੀ।
ਇਹ ਚਾਰਾਂ ਕੁ ਦਿਨਾਂ ਦੇ ਵਿੱਚ ਬਦਲਿਆ ਲੱਗਦਾ ਹੁਣ।
ਹਾਂਜੀ ਹਾਂਜੀ।
ਤਾਂ ਸੁਣਿਆ ਤੁਸੀਂ, ਸਰਬਜੀਤ ਦੇ ਹੱਕ ਦੇ ਵਿੱਚ ਲੋਕਾਂ ਦਾ ਮੈਸੇਜ ਜ਼ਿਆਦਾ ਜਾ ਰਿਹਾ ਹੈ। Lok Sabha ਚੋਣਾਂ ਦਾ ਰੁਖ ਕਿਹੜੇ ਪਾਸੇ ਨੂੰ ਜਾ ਰਿਹਾ ਹੈ?
ਇਹ ਜਾ ਰਿਹਾ ਜੀ ਆਮ ਆਦਮੀ ਪਾਰਟੀ ਇੰਨੀ। ਹਾਂਜੀ, ਇਹ ਥੋੜ੍ਹਾ ਜਿਹਾ ਇਹਨਾਂ ਨੂੰ ਕਿਸੇ ਅੱਗੇ ਮਿਹਨਤ ਕਰਨ ਦੀ ਲੋੜ ਸੀ। ਜੇ ਦੋ ਲੋਕਾਂ ਦੀਆਂ ਮੰਗਾਂ ਪੂਰੀਆਂ, ਜਿਵੇਂ ਬਿਜਲੀ ਮੁਫਤ ਕਰਤੀ, ਚਲੋ ਰੇਟ ਘਟਾ ਦਿੰਦੇ, ਕੋਈ ਗੱਲ ਕਰਤੀ, ਚਲੋ ਕੋਈ ਨਹੀਂ। ਇੱਕ ਇਹਨਾਂ ਨੇ ਕਿਹਾ ਸੀ ਅਠਾਰਾਂ ਸਾਲ ਤੋਂ ਮਹਿਲਾ ਦੀ ਵੀ ਹਜ਼ਾਰ ਰੁਪਇਆ ਅਸੀਂ ਦਿਆਂਗੇ। ਇੱਕ ਇਹਨਾਂ ਨੇ ਪੈਨਸ਼ਨ ਦਾ ਵਾਅਦਾ ਕੀਤਾ ਸੀ ਵੀ ਹਰਿਆਣੇ 'ਚ ਵੀ ਅਤੇ ਦਿੱਲੀ 'ਚ ਵੀ ਪੱਚੀ ਸੌ ਦੀ। ਬਾਕੀ ਜਿੱਤ ਤਾਂ ਜੀ ਇਹ ਹੈ ਕਿ ਜਾਂ ਤਾਂ ਇਹਨਾਂ ਦੀ ਹੈ ਅਤੇ ਜਾਂ ਕਾਂਗਰਸ ਦੀ ਹੈ।
ਜੀ ਕੀ ਨਾਮ ਸਰ?
ਲਖਵਿੰਦਰ ਸਿੰਘ ਜੀ।
Lok Sabha ਚੋਣਾਂ ਦਾ ਹਵਾ ਕਿਸ ਤਰੀਕੇ ਪਾਸੇ ਜਾ ਰਹੀ ਹੈ ਮੌਜੂਦਾ ਜੇ ਆਪਾਂ ਦੌਰ ਵੇਖੀਏ ਤਾਂ?
ਮੌਜੂਦਾ ਦੌਰ ਤਾਂ ਹੀ ਕਾਂਗਰਸ ਵੱਲ ਲੱਗਦਾ ਹੈ। ਅੱਗੇ ਬਿਲਕੁਲ।
ਕਾਂਗਰਸ ਵੱਲ? ਤਾਂ ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਵੱਲ ਮੌਜੂਦਾ ਜਿਹੜਾ ਲੋਕਾਂ ਦੀ ਜਿਹੜੀ ਹਵਾ ਜਾ ਰਹੀ ਹੈ, ਤਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਲੋਕਾਂ ਦੀ ਗਰਾਊਂਡ ਲੈਵਲ ਹੈ ਜਿਹੜੀ ਰਿਪੋਰਟ ਹੈ ਵੱਖੋ ਵੱਖਰੇ ਤਰੀਕੇ ਦੇ ਨਾਲ ਆ ਰਹੀ ਹੈ। ਉਹਨਾਂ ਦੀ ਸੋਚ ਹੈ, ਕਿਉਂਕਿ ਲੋਕਾਂ ਦਾ ਜਿਹੜਾ ਮੁੱਖ ਤੌਰ ਤੇ ਜਾਂ ਉਹਨਾਂ ਦੇ ਵਿਚਰਦੇ ਆ ਕਿਸੇ ਦੇ ਨਾਲ ਜਾਂ ਕੀ ਕਹਿਣਾ ਹੈ, ਤਾਂ ਉਹਨਾਂ ਦਾ ਵੱਖਰਾ ਵੱਖਰਾ ਪੱਖ। ਕੀ ਨਾਮ ਹੈ ਤੁਹਾਡਾ?
ਬਹੁਤ ਵਧੀਆ। ਮੇਰਾ ਨਾਮ ਪ੍ਰਕਾਸ਼ ਸਿੰਘ ਜੀ।
Lok Sabha ਚੋਣਾਂ ਨੂੰ ਲੈ ਕੇ ਕੀ ਦੇਖਦੇ ਹੋ, ਸੋਚ ਲੋਕਾਂ ਦੀ ਕਿਸ ਤਰੀਕੇ ਨੂੰ ਜਾ ਰਹੀ ਹੈ?
ਹਾਂਜੀ। ਸੋਚ ਜਿਸ ਹਿਸਾਬ ਨਾਲ ਵਾਅਦੇ ਕੀਤੇ ਸੀ ਸਰਕਾਰ ਨੇ, ਉਸ ਹਿਸਾਬ ਨਾਲ ਕੁਝ ਵੀ ਨਹੀਂ ਬਣਿਆ ਇਹਨਾਂ ਦਾ।
ਹੂੰ
ਤੇ ਉਸ ਹਿਸਾਬ ਨਾਲ ਹਾਲਾਤ ਮਾੜੇ ਆ, ਉਸ ਹਿਸਾਬ ਨਾਲ ਬਾਜ਼ਾਰ ਦੇ ਹਾਲਾਤ ਵੀ ਮਾੜੇ ਆ, ਵਿਹਲੇ ਆ ਬਾਜ਼ਾਰ, ਕੋਈ ਕੰਮ ਕਰਦਾ ਹੈ।
ਕਿਹਨੂੰ ਵੋਟ ਕਿੱਧਰਲੇ ਪਾਸੇ ਜਾਊਗੀ?
ਵੋਟ ਇਸ ਵਾਰ ਸਭ ਦਾ ਆਪੋ ਆਪਣਾ ਵਿਚਾਰ ਹੈ ਜੀ।
ਫਿਰ ਵੀ ਮਾੜਾ ਮੋਟਾ ਤਾਂ ਪਤਾ ਹੀ ਹੋਣਾ ਹਵਾ ਕਿੱਧਰ ਹੈ।
ਹਵਾ ਤਾਂ ਇੱਕ ਵਾਰ ਫੇਰ ਕਹਿ ਰਹੇ ਹੋ ਕਾਂਗਰਸ ਦੀ ਜਾਂ ਕੋਈ Akali Dal ਨੂੰ ਹੈ, ਵੀ ਆਪੋ ਆਪਣੇ ਜਿਹਨੂੰ ਜਿਵੇਂ ਸਹੀ ਲੱਗੇ, ਜਿਹੜਾ ਬਦਲਾਅ ਕਹਿ ਰਹੇ ਸੀਗੇ।
ਅੱਛਾ, ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਆਮ ਆਮ ਆਦਮੀ ਪਾਰਟੀ ਵੱਲ ਨਹੀਂ?
ਨਾ ਨਾ, ਬਿਲਕੁਲ ਵੀ ਨਹੀਂ ਹੈ ਜੀ।
ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵੱਲ ਜਿਹੜਾ ਰੁੱਖ ਹੈ ਨਹੀਂ ਇਸ ਵਾਰ ਜਾ ਰਿਹਾ। ਕੀ ਨਾਮ ਹੈ ਸਰ?
ਜਗਦੀਪ ਸਿੰਘ।
ਜਗਦੀਪ ਜੀ, ਜਿਹੜਾ Lok Sabha ਚੋਣਾਂ ਨੂੰ ਲੈ ਕੇ ਰੁੱਖ ਕਿਹੜੇ ਪਾਸੇ ਨੂੰ ਹਵਾ ਦਾ?
ਜ਼ਿਆਦਾ ਤਾਂ ਅਮਰਜੀਤ ਕੌਰ ਦਾ ਹੀ ਹੈ ਜੀ।
ਕਾਂਗਰਸ ਪਾਰਟੀ ਵੱਲ?
ਹਾਂਜੀ ਹਾਂਜੀ।
ਹਾਂਜੀ, ਇਹਨਾਂ ਦੇ ਅਮਰਜੀਤ ਕੌਰ ਦਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ, Lok Sabha ਚੋਣਾਂ ਨੂੰ ਲੈ ਕੇ ਕਿਹੜੇ ਪਾਸੇ ਨੂੰ ਹਵਾ ਚੱਲ ਰਹੀ ਹੈ ਮੌਜੂਦਾ?
ਸਾਡੀ ਵੋਟ ਹੈਗੀ Bhai Sarabjit Singh Khalsa ਨੂੰ, ਤੇ ਲੋ- ਲੋਕਾਂ ਨੂੰ ਵੀ ਚਾਹੀਦਾ ਹੈਗਾ ਆਪਣੀ ਮਰੀਆਂ ਜ਼ਮੀਰਾਂ ਜਗਾਓ, Bhai Sarabjit Singh Khalsa ਨੂੰ ਵੋਟ ਪਾ ਕੇ ਵੱਧ ਤੋਂ ਵੱਧ ਭਾਰੀ ਲੀਡ ਨਾਲ ਆਪਾਂ ਉੱਥੇ ਭੇਜ ਗਏ ਤੇ ਆਪਣਾ ਦਿੱਲੀ ਭੇਜ ਗਏ ਸਰਬਜੀਤ ਸਿੰਘ ਖਾਲਸਾ ਨੂੰ। ਤੇ ਸਾਡੇ ਪਿੰਡੋਂ, ਮੇਰਾ ਪਿੰਡ ਢੁੱਡੀ ਹੈ ਬਾਈ ਜੀ, ਬਹੁਤ ਸ਼ਾਹ ਹੀ ਬੂਥ ਨਹੀਂ ਲੱਗਣ ਦਿੱਤਾ ਦੇਣਾ ਉੱਥੇ ਹੋਰ ਕਿਸੇ ਪਾਰਟੀ ਦਾ, ਤੇ ਸਰਦਾਰ ਸਰਬਜੀਤ ਸਿੰਘ ਖਾਲਸਾ ਦੀ ਬਹੁਤ ਬਹੁਤ।
ਸਿਰਫ ਇਸੇ ਦਾ ਬੂਥ ਲੱਗੂਗਾ ਸਰਬਜੀਤ ਖਾਲਸੇ ਦਾ?
ਹਾਂਜੀ ਹਾਂਜੀ, ਸਰਬਜੀਤ ਸਿੰਘ ਖਾਲਸੇ ਦਾ ਜੀ। ਹਾਂਜੀ।
ਸੁਣਿਆ ਤੁਸੀਂ ਸਰਬਜੀਤ ਸਿੰਘ ਖਾਲਸੇ ਦਾ ਜਿਹੜਾ ਇਹਨਾਂ ਨੇ ਕਿਹਾ ਹੈ ਕਿ ਸਾਡੇ ਪਿੰਡ ਦੇ ਵਿੱਚ ਬੂਥ ਲੱਗੂਗਾ, ਤਾਂ ਇਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਮੌਜੂਦਾ Lok Sabha ਚੋਣਾਂ ਦੀ ਆਪਾਂ ਹਵਾ ਦਾ ਰੁੱਖ ਵੇਖੀਏ, ਕਿਹੜੇ ਪਾਸੇ ਜਾ ਰਿਹਾ?
ਇਹ ਅਜੇ ਕਲੀਅਰ ਕਹਿ ਨਹੀਂ ਸਕਦੇ ਦੋਨੇ।
ਫਿਰ ਵੀ ਫਿਰ ਵੀ ਪਤਾ ਲੱਗ ਜਾਂਦਾ ਆਪਾਂ ਨੂੰ ਕੁਛ ਨਾ ਕੁਛ ਤਾਂ ਪਤਾ।
ਜੋ ਪਿੰਡਾਂ ਵਿੱਚ ਵੇਖੀਏ ਤਾਂ ਸਰਬਜੀਤ ਸਿੰਘ ਦਾ ਜ਼ਿਆਦਾ ਆ ਜੀ, ਤੇ ਹੁਣ ਸ਼ਹਿਰੀ ਵੋਟ ਤੇ ਡਿਪੈਂਡ ਹੋਊਗਾ ਵੀ ਕੀ ਹੈ।
ਹੂੰ ਠੀਕ।
ਤਾਂ ਪਿੰਡਾਂ ਦੇ ਵਿੱਚ ਇਹਨਾਂ ਦਾ ਕਹਿਣਾ ਹੈ ਕਿ ਸਰਬਜੀਤ ਵੱਲ ਜਿਹੜਾ ਹਵਾ ਦਾ ਰੁੱਖ ਵਧਦਾ ਜਾ ਰਿਹਾ। ਤਾਂ ਇੱਥੋਂ ਤੱਕ ਕਿ ਨੌਜਵਾਨ, ਜਿਵੇਂ ਹੁਣ ਕਿਹਾ ਜਾ ਰਿਹਾ ਕਿ ਨੌਜਵਾਨਾਂ ਦੀ ਜਿਹੜੀ ਸੋਚ ਹੈ ਜ਼ਿਆਦਾਤਰ ਸਰਬਜੀਤ ਦੇ ਹੱਕ ਦੇ ਵੱਲ ਜਾ ਰਹੀ ਹੈ। ਤਾਂ ਉਹਨਾਂ ਨੇ ਕਿਹਾ ਹੈ ਕਿ ਕੁਝ ਪਿੰਡਾਂ ਦੇ ਵਿੱਚ ਤਾਂ ਅਜਿਹੇ ਹਾਲਾਤ ਬਣ ਚੁੱਕੇ ਨੇ ਕਿ ਲੋਕ ਕਹਿੰਦੇ ਆ ਕਿ ਸਾਡੇ ਪਿੰਡ ਜੇਕਰ ਪੋਲਿੰਗ ਬੂਥ ਲੱਗੂਗਾ ਤਾਂ ਸਰਬਜੀਤ ਦਾ ਲੱਗੂਗਾ। ਕਈ ਲੋਕਾਂ ਦੀ ਸੋਚ ਹੈ ਕਾਂਗਰਸ ਪਾਰਟੀ ਵੱਲ, ਆਮ ਆਦਮੀ ਪਾਰਟੀ ਵੱਲ। ਤਾਂ ਵੱਖੋ ਵੱਖ ਤਰੀਕੇ ਦੇ ਨਾਲ ਲੋਕਾਂ ਦੇ ਜਿਹੜੇ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਤਾਂ ਲਗਾਤਾਰ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਕਿਉਂਕਿ ਹਰ ਵਿਅਕਤੀ ਜਿਹੜਾ ਕੈਮਰੇ ਸਾਹਮਣੇ ਇਹ ਗੱਲ ਜਨਤਕ ਕਰਨ ਦੀ ਜਿਹੜਾ ਸੋਚ ਨਹੀਂ ਰੱਖਦਾਗਾ ਤੇ ਕੁਝ ਲੋਕ ਤਾਂ ਸਵਾਰ ਕੇ ਜਿਹੜਾ ਰੱਖਦੇ ਆ, ਪਰ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ?
ਜਸਕਰਨ ਸਿੰਘ ਜੀ।
ਜਸਕਰਨ ਜੀ, ਜਿਹੜਾ ਹਵਾ ਦਾ ਰੁੱਖ ਆਪਾਂ Lok Sabha ਚੋਣਾਂ ਨੂੰ ਲੈ ਕੇ ਕਿੱਧਰ ਨੂੰ ਜਾ ਰਿਹਾ ਮੌਜੂਦਾ?
ਕੁਛ ਨਹੀਂ ਕਹਿ ਸਕਦੇ ਜੀ।
ਫਿਰ ਵੀ ਕੋਈ ਨਾ ਕੁਛ ਤਾਂ ਪਤਾ ਹੀ ਹੋਣਾ,
ਨਹੀਂ ਜੀ, ਕੁਛ ਨਹੀਂ ਕਹਿ ਸਕਦੇ।
ਕਿਸੇ ਨਾ ਕਿਸੇ ਪਾਸੇ ਤਾਂ ਹੁੰਦੀ ਸੋਚ। ਜਿਵੇਂ ਕੋਈ ਕਹਿ ਰਿਹਾ ਸਰਬਜੀਤ ਦੀ ਹਵਾ ਬਣ ਰਹੀ ਹੈ, ਕੋਈ
ਸਰਬਜੀਤ ਸਿੰਘ ਦੀ ਬਣ ਰਹੀ ਹੈ ਜੀ।
ਕਾਂਗਰਸ, ਆਮ ਆਦਮੀ।
ਵੇਖੋ, ਕਹੀ ਜਾਂਦੇ ਜਨਤਾ ਵੀ ਕਿਹੜੇ ਕਹਿੰਦੀਆਂ ਗੱਲਾਂ ਹੋਰ ਆ ਜੀ, ਬਾਕੀ ਮੌਕੇ ਤੇ ਪਤਾ ਲੱਗਦਾ ਜੀ, ਤਿਲਕਣ ਬਾਜੀ ਹੈ ਜੀ ਇਹ। ਹਾਂਜੀ।
ਕੀ ਨਾਮ ਹੈ?
ਜੋਰਾਵਰ ਸਿੰਘ ਜੀ।
Lok Sabha ਚੋਣਾਂ ਨੂੰ ਲੈ ਕੇ ਹਵਾ ਦਾ ਰੁੱਖ ਕਿੱਧਰ ਨੂੰ ਜਾ ਰਿਹਾ ਹੈ?
ਬਸ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਵਧੀਆ ਕਰੂਗਾ।
ਕਿੱਧਰ ਨੂੰ ਜਾ ਰਿਹਾ?
ਸਾਰੇ ਮਿਕਸ ਹੀ ਚੱਲੀ ਜਾਂਦੇ ਆ ਜੀ, ਸਾਰੇ ਮਿਕਸ ਹੀ ਚੱਲੀ ਜਾਂਦੇ ਜੀ ਹੁਣ ਤਾਂ।
ਨਹੀਂ, ਤੁਹਾਡਾ ਕੀ ਸੋਚ ਹੈ?
ਸਾਡੀ ਸੋਚ ਆ ਜਿਹੜਾ ਵਧੀਆ ਕਰੂਗਾ ਜੀ, ਅਸੀਂ ਤਾਂ ਉੱਧਰ ਹੀ ਵੋਟ ਪਾਵਾਂਗੇ।
ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਜੀ, ਕਿਸ ਤਰੀਕੇ ਦੀ ਸੋਚ ਰੱਖ ਰਹੇ ਆ ਲੋਕ, ਹਵਾ ਦਾ ਰੁੱਖ ਕਿੱਧਰ ਨੂੰ ਜਾ ਰਿਹਾ ਹੁਣ?
ਸਰਦਾਰ ਸਰਬਜੀਤ ਸਿੰਘ ਵਾਲ ਜੀ।
ਸਰਬਜੀਤ ਵੱਲ। ਕੀ ਕਾਰਨ ਕੀ ਉਧਰ ਨੂੰ ਕਿਉਂ ਜਾ ਰਿਹਾ?
ਸਰਬਜੀਤ ਇੱਕ ਸ਼ਹੀਦ ਦਾ ਪੁੱਤਰ ਹੈ ਜੀ, ਕੌਮ ਦੇ ਲਈ ਬਹੁਤ ਕੁਝ ਨੇ ਕੀਤਾ। ਬਾਕੀ ਪਾਰਟੀਆਂ ਦੇਖ ਲਈਆਂ, ਮੈਂ ਕਿ ਸਰਬਜੀਤ।
ਹਾਂ, ਕੀ ਨਾਂ ਜੀ?
ਜਸਪਾਲ ਸਿੰਘ ਜੀ।
ਮੌਜੂਦਾ ਹਵਾ ਕਿੱਧਰ ਹੈ?
ਇੱਕ ਦੂਜਾ ਅਕਾਲੀਆਂ ਲਈ।
ਹਾਂ ਹਾਂਜੀ, Akali Dal ਜੀ, Akali Dal.
ਦੇਖਿਆ ਤੁਸੀਂ, ਤਾਂ ਇਹਨਾਂ ਦੀ ਕਹਿਣਾ ਹੈ ਕਿ Akali Dal ਵੱਲ, ਕਿਉਂਕਿ ਵੱਖੋ ਵੱਖਰੇ ਤਰੀਕੇ ਦੀ ਲੋਕਾਂ ਦੀ ਸੋਚ ਹੈ ਜਿਹੜੀ ਸਾਹਮਣੇ ਆ ਰਹੀ ਹੈ। ਤਾਂ ਉਹਨਾਂ ਦਾ ਕਿਉਂਕਿ ਜਾਂ ਤਾਂ ਕਿਤੇ ਨਾ ਕਿਤੇ ਜਿਹੜੇ ਲੋਕ ਪਾਰਟੀਆਂ ਦੇ ਨਾਲ ਸੰਬੰਧ ਰੱਖਦੇ ਉਹਨਾਂ ਦੀ ਸੋਚ ਹੁੰਦੀ ਹੈ, ਜਾਂ ਜਿਹੜੇ ਆਜ਼ਾਦ ਤੌਰ ਤੇ ਜਾਂ ਆਪਾਂ ਕਹਿ ਸਕਦੇ ਹਾਂ ਇੰਡੀਪੈਂਡੈਂਟ ਤੌਰ ਤੇ ਜਿਹੜੀ ਆਪਦੀ ਗੱਲਬਾਤ ਕਰ ਰਹੇ ਨੇ, ਉਹਨਾਂ ਦਾ ਹੋ ਸਕਦਾ ਕਿਤੇ ਨਾ ਕਿਤੇ ਜਿਹੜਾ ਮਾਈਂਡ ਹੈ ਸਰਬਜੀਤ ਵਾਲੇ ਪਾਸੇ ਜਾਂਦਾ ਹੋਵੇ। ਤਾਂ ਬੜਾ ਜਿਹੜਾ ਰੁੱਖ ਹੈ ਜਿਹੜਾ ਹਵਾ ਦਾ ਬਦਲਦਾ ਦਿਖਾਈ ਦੇ ਰਿਹਾ, ਕਿਉਂਕਿ ਹਜੇ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਪਾਸੇ ਨੂੰ ਜਿਹੜੀ ਹਵਾ ਜਿਹੜੀ ਜਾਣੀ ਹੈ, ਕਿਉਂਕਿ ਦੋ ਦਿਨ ਦਾ ਸਮਾਂ ਬਾਕੀ ਰਹਿ ਗਿਆ। ਇੱਕ ਤਰੀਕ ਨੂੰ ਜਿਹੜੇ ਲੋਕ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਆ Faridkot Lok Sabha ਹਲਕੇ ਤੋਂ, ਇਹ ਤਾਂ ਇੱਕ ਤਰੀਕ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਹੁਣ ਹਵਾ ਕਿੱਧਰ ਨੂੰ ਜਾ ਰਹੀ ਹੈ,
ਜ਼ਿਆਦਾ ਝਾਕ ਤਾਂ ਜੀ ਇਹਦੀ ਅਕਾਲੀਆਂ ਦੀ ਹੈ ਐਤਕੀ, Akali Dal ਦੀ ਜੀ, Akali Dal ਦੀ।
Akali Dal ਦੀ ਕਿ ਹੋਰ ਸਰਬਜੀਤ ਦੀ। ਤਾਂ ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ Akali Dal ਦੀ ਜਾ ਰਹੀ ਹੈ, ਸਰਬਜੀਤ ਵੱਲ ਜਾ ਰਹੀ ਹੈ, ਕੋਈ ਕਹਿ ਰਿਹਾ, ਕੋਈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕਰ ਰਿਹਾ ਹੈ। ਤਾਂ ਇਹ ਫਰੀਦਕੋਟ ਲੋਕਾਂ ਦੀ ਸੋਚ ਹੈ। ਕੀ ਨਾਮ ਹੈ ਜੀ?
ਕੀ ਨਾਮ ਹੈ?
ਬਖਤੌਰ ਸਿੰਘ।
ਚਮਕੌਰ, ਜਿਹੜਾ Lok Sabha ਚੋਣਾਂ ਨੂੰ ਲੈ ਕੇ ਹਵਾ ਦਾ ਰੁਖ ਕਿੱਧਰ ਨੂੰ ਜਾ ਰਿਹਾ?
ਪਤਾ ਨਹੀਂ ਜੀ, ਆਪਾਂ ਤਾਂ ਖੇਤੀ ਕਰਦੇ, ਆਪਾਂ ਤਾਂ ਟਮਾਟਿਆਂ ਦੇ ਆ ਭਾਈ ਆ।
ਤਾਂ ਇਹਨਾਂ ਨੇ ਕਿਹਾ ਕਿ ਆਪਾਂ ਖੇਤੀ ਕਰਦੇ ਆ ਤਾਂ ਆਪਾਂ ਨੂੰ ਪਤਾ ਨਹੀਂ, ਕਿਉਂਕਿ ਵਾਕਈ ਜਿਹੜਾ ਹੈਗਾ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ। ਬਾਈ ਜੀ, ਕਿਹੜਾ ਰੁੱਖ ਹਵਾ ਦਾ ਆਪਾਂ Lok Sabha ਚੋਣਾਂ ਨੂੰ ਲੈ ਕੇ ਕਿੱਧਰ ਨੂੰ ਜਾ ਰਿਹਾ, ਕੀ ਸੋਚ?
ਸਰਬਜੀਤ ਸਿੰਘ ਵਾਲੇ।
ਤਾਂ ਸਰਬਜੀਤ, ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਰਬਜੀਤ ਵੱਲ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਜਿਹੜਾ ਝੁਕਾਅ ਸਰਬਜੀਤ ਨੂੰ ਜਾਂਦਾ ਦਿਖਾਈ ਦੇ ਰਿਹਾ ਹੈ। ਮੈਂ ਤੁਹਾਡਾ ਕੇਸ਼ਵ ਕਟਾਰੀਆ ਜੀ, ਜਿਹੜਾ ਮੌਜੂਦਾ ਆਪਾਂ ਰੁੱਖ ਗੱਲ ਕਰੀਏ Lok Sabha ਚੋਣਾਂ ਦੀ, ਹਵਾ ਕਿਸ ਪਾਸੇ ਜਾ ਰਹੀ ਹੈ?
ਕੇਸ਼ਵ ਕਟਾਰੀਆ। ਸਰ, ਹਰ ਪਾਰਟੀ ਦੇ ਜਿਹੜਾ ਕੋਈ ਸਪੋਰਟਰ ਉਹ ਕਹਿੰਦਾ ਸਾਡੀ ਪਾਰਟੀ ਜਿੱਤ ਰਹੀ ਹੈ।
ਤੁਹਾਡੀ ਸੋਚ ਕੀ ਕਹਿੰਦੀ ਹੈ?
ਮਤਲਬ ਕਿ ਜੇ ਮੇਨ ਸਟ੍ਰੀਮ ਮੀਡੀਆ ਦੇਖੇ ਤਾਂ ਕਹਿੰਦੇ ਕਿ ਹਾਂ ਵੀ ਬੀਜੇਪੀ ਹੈ, ਜੇ ਐਕਚੁਅਲ ਚ ਰਿਪੋਰਟ ਦੇਖੀਏ, ਆਨਲਾਈਨ ਦੇਖੀਏ, ਉਹ ਕਹਿੰਦੇ ਕਿ ਹਾਂ ਵੀ ਇੰਡੀਆ ਗਠਬੰਧਨ ਹੈ।
ਇੰਡੀਆ ਗਠਬੰਧਨ ਹੈ, ਯਾਨੀ ਕਿ ਭਾਰਤੀ ਜਨਤਾ ਪਾਰਟੀ ਵਾਲੇ ਪਾਸੇ ਤੇ ਇੰਡੀਆ ਗਠਬੰਧਨ ਦੋਵੇਂ ਪਾਸੇ ਤੁਹਾਡੀ ਸੋਚ ਹੈ, ਯਾਨੀ ਕਿ ਕਹਿ ਰਹੇ ਹੈ,
ਹਾਂ, ਮਤਲਬ ਕਿ ਜੇ ਮੇਨ ਸਟ੍ਰੀਮ ਮੀਡੀਆ ਜਾਈਏ, ਉਹ ਕਹਿ ਰਿਹਾ ਕਿ ਚਾਰ ਸੌ ਪਾਰ ਹੈ। ਜੇ ਤੁਸੀਂ ਆਨਲਾਈਨ ਜਿਹੜੀ ਮੇਨ ਹੈਗੀ ਹੈ, ਜਿੱਥੇ ਨਿਊਜ਼ ਲਾਂਡਰੀ ਹੋ ਗਈ, ਬਾਕੀ ਜਰਨਲਿਸਟ ਹੈਗੇ ਨੇ, ਉਹ ਕਹਿ ਰਹੇ ਕਿ ਹਾਂ ਵੀ ਪ੍ਰੋਪਰ ਟੱਕਰ ਹੈਗੀ ਹੈ। So this is contradictory statements ਆ ਰਹੀਆਂ ਦੋਨੋਂ ਵਾਲੇ ਪਾਸੋਂ, ਤੇ ਹਰ ਪਾਰਟੀ ਸਪੋਰਟਰ ਕਹਿ ਰਿਹਾ ਕਿ ਹਾਂ ਵੀ ਅਸੀਂ ਜਿੱਤ ਰਹੇ, ਅਸੀਂ ਜਿੱਤ ਰਹੇ, ਅਸੀਂ ਜਿੱਤ ਰਹੇ ਹਾਂ। ਸੋ ਇਹ ਚਾਰ ਜੂਨ ਨੂੰ ਪਤਾ ਚੱਲੂਗਾ।
ਯਾਨੀ ਕਿ ਆਪਦਾ ਮਨ ਪ੍ਰੋਪਰ ਤਰੀਕੇ ਨਾਲ ਜਨਤਕ ਕੋਈ ਨਹੀਂ ਕਰ ਰਿਹਾ।
ਸਰ, ਹਰੇਕ ਪਾਰਟੀ ਨੇ ਆਪਣਾ ਮਨ ਬਣਾਇਆ ਹੋਇਆ ਹੈ ਕਿ ਹਾਂ ਵੀ ਅਸੀਂ ਜਿੱਤ ਰਹੇ ਹਾਂ। ਉਹ ਕਹਿੰਦੇ ਕਿ ਚਾਰ ਤਰੀਕ ਨੂੰ, ਬਟ ਐਸ ਤੁਸੀਂ ਦੇਖਿਆ ਹੋਊਗਾ ਕਿ B J P are more over confident ਕਹਿ ਲਓ ਜਾਂ ਸ਼ੋਰਿਟੀ ਹੈ ਹੰਡਰਡ ਪਰਸੈਂਟ ਕਿ ਹਾਂ ਵੀ ਕਿ ਜੋ ਕਿ ਇਲੈਕਟ੍ਰੋਨ ਜਿਹੜੀ ਆਪਣਾ ਕਾਊਂਟਿੰਗ ਦਾ ਹੋ ਗਿਆ, ਡਾਟਾ ਹੋ ਗਿਆ, ਕਿ ਕਿੰਨੀ ਵੋਟਸ ਕਾਊਂਟਿੰਗ ਪਰਸੈਂਟੇਜ ਹੋ ਗਈ, ਅੱਜ ਕਦੋਂ ਆਉਂਦੀ ਹੈ, ਬਾਅਦ 'ਚ ਕਿੰਨੀ ਆਉਂਦੀ ਹੈ, ਉਹ ਸਾਰੇ ਇਸ਼ੂਜ਼ ਆ, ਉਹ ਕੋਈ ਚੱਕ ਨਹੀਂ ਰਿਹਾ, ਤੇ ਉਸ ਕਰਕੇ ਉਹ ਕੌਨਫੀਡੈਂਸ ਹੈਗਾ। ਮੈਂ ਤਾਂ ਕਹੂੰ ਓਵਰ ਕੌਨਫੀਡੈਂਸ, ਬਟ ਉਹਨਾਂ ਤੇ ਅਸੀਂ ਕੌਨਫੀਡੈਂਟ ਹੈ।
ਧੰਨਵਾਦ, thank you very much. ਤਾਂ ਬੜੀ ਵਧੀਆ ਬਰੀਕੀ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ ਹੈ, ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਬੰਟੀ ਸਿੰਘ ਜੀ।
ਨੌਜਵਾਨਾਂ ਦੀ ਕੀ ਸੋਚ ਹੈ, ਜਿਹੜਾ Lok Sabha ਚੋਣਾਂ ਨੂੰ ਲੈ ਕੇ ਹਵਾ ਦਾ ਰੁੱਖ ਇਸ ਵਕਤ ਕਿੱਧਰ ਨੂੰ ਜਾ ਰਿਹਾ?
ਮੈਂ ਤਾਂ ਇਹ ਕਹਿਣਾ ਕਿ ਖਾ ਜਿਵੇਂ ਖਾਲਸਾ ਯੂਨੀਅਨ ਵਾਲੇ ਹੈਗੇ, ਉਹਨਾਂ ਨੂੰ ਹੀ ਪਾਓ। ਸਰਬਜੀਤ ਸਿੰਘ ਖੜਾ ਇੱਥੇ, ਬੇਅੰਤ ਸਿੰਘ ਦਾ ਪ- ਸੁਪੁੱਤਰ। ਹਾਂ, ਹਾਂਜੀ ਹਾਂਜੀ।
ਸਰਬਜੀਤ ਸਿੰਘ ਵੱਲ।
ਸਰਬਜੀਤ ਵੱਲ, ਕੀ ਕਾਰਨ?
ਬੜੀ ਵੱਡੀ ਦੇਣ ਆ ਪਰਿਵਾਰ ਦੀ। ਇਹਨਾਂ ਜਿਹੜੀਆਂ ਪਾਰਟੀਆਂ ਵਾਲਿਆਂ ਨੇ ਕੀ ਦਿੱਤਾ? ਇਹਨਾਂ ਨੇ ਤਾਂ ਆਪਦੇ ਬਿਜ਼ਨਸ ਚਲਾਏ ਆ ਜਾਂ ਮਾੜੇ ਕੰਮ ਹੀ ਕੀਤੇ ਆ, ਮਾੜੇ ਪਾਸੇ ਲਾਇਆ ਇਹਨਾਂ ਨੇ, ਜਿੰਨਾਂ ਨੇ ਵੀ ਲਾਇਆ। ਤੇ ਸਰਬਜੀਤ ਸਿੰਘ ਉਹਨਾਂ ਦਾ ਪਰਿਵਾਰ ਦੀ ਬੜੀ ਵੱਡੀ ਦੇਣ ਆ ਭਾਈ ਬੇਅੰਤ ਸਿੰਘ ਉਹਨਾਂ ਦੀ।
ਭਾਈ ਇਹ ਸਾਂਝਾ ਮੋਰਚਾ ਚੱਲ ਰਿਹਾ ਹੈ, ਲੜਾਈ ਉੱਨੀ ਇੱਕੀ ਜਾ ਰਹੀ ਹੈ ਜੀ।
ਅੱਛਾ, ਕਿਹਦੀ ਕਿਹਦੀ?
ਕਾਂਗਰਸ ਤੇ ਉਹਨੇ ਭਾਜਪਾ ਦੀ ਮੇਨ ਜਾਊਗੀ।
ਮੌਜੂਦਾ ਰੁੱਖ ਹਵਾ ਦਾ ਕਿਹੜੇ ਪਾਸੇ ਜਾ ਰਿਹਾ Lok Sabha ਚੋਣਾਂ ਨੂੰ ਲੈ ਕੇ?
ਚਾਰ ਚੁਫੇਰੇ ਤੁਰੇ ਫਿਰਦੇ ਲੋਕੀ, ਪਰ ਵੋਟਾਂ ਪਤਾ ਨਹੀਂ ਕਿੱਥੇ ਪਾਉਣੇ ਆ।
ਫੇਰ ਵੀ ਮਾੜੀ ਮੋਟੀ ਸੋਚ ਤਾਂ ਹੁੰਦੀ ਹੈ ਕੋਈ ਨਾ ਕੋਈ।
ਵੈਸੇ ਤਾਂ ਜੀ ਜਿਹੜਾ ਹੈਗਾ ਜੀ ਚੱਕਰ ਆ ਵੀ ਜਿਹੜਾ ਬਾਲਟੀ ਵਾਲੇ ਆ ਜਾਂਦੇ ਆ, ਉਹ ਹਰੇਕ ਬੰਦਾ ਮੋਢੀ ਬਣਨ ਨੂੰ ਫਿਰਦਾ, ਵੋਟਾਂ ਪਤਾ ਨਹੀਂ ਕਿੱਥੇ ਪਾਉਣੀਆਂ।
ਹੂੰ
ਸਾਡੇ ਪਿੰਡ ਦਾ ਇਹ ਗੱਲ ਹੈ, ਗਾਂਹ ਮੈਂ ਕਹਿ ਨਹੀਂ ਸਕਦਾ ਗਾ। ਸਾਡੇ
ਅੱਛਾ, ਯਾਨੀ ਕਿ ਪੱਕਾ ਨਹੀਂ ਕੋਈ ਕਿੱਧਰ ਨੂੰ ਜਾਣੀ ਵੋਟ ਹੈ,
ਹਾਂ ਪੱਕਾ ਨਹੀਂ ਪਤਾ, ਪਰ ਵੀ ਜਿਹੜਾ ਵੀ ਆ ਜਾਂਦਾ ਉਹ ਕਹਿੰਦਾ ਵੀ ਮੈਂ ਇਹਦੇ ਨਾਲ ਜੁੜ ਜਾ, ਦੂਜੇ ਭਲਾ ਵੋਟਾਂ ਭਲਾ ਨਾ ਪਾਵਾਂ।
ਯਾਨੀ ਕਿ ਜਿਹੜਾ ਲੀਡਰ ਆ ਗਿਆ ਉਹਦੇ ਨਾਲ ਹੱਥ ਜੱਫੀ ਪਾਉਣ ਲੱਗ ਪੈਂਦੇ ਆ।
ਤੇ ਉਸੇ ਉਸੇ ਨੇ ਪਾਉ, ਸਾਡੇ ਪਿੰਡ ਵਾਲੇ ਤਾਂ ਉਸੇ ਨੇ ਪਾਉਂਦੇ।
ਕਿਹੜਾ ਪਿੰਡ ਤੁਹਾਡਾ?
ਸਰਦਾ ਲੈਣਾ ਜੀ, ਸਰਦਾ ਲੈਣਾ।
ਹੈ
ਮੈਂ ਤਾਂ ਬਾਹਰ ਜਾਂਦਾ ਨਹੀਂ ਬਾਹਰ ਅੰਦਰ, ਪਰ ਸਾਡੇ ਪਿੰਡ ਪਿੰਡ 'ਚ ਮੈਂ ਵੇਖਣਾ ਵੀ ਉਹ ਐਵੇਂ ਕਰਦੇ।
ਜੇ ਚਾਰ ਲੀਡਰ ਜਿਹੜੇ ਚਾਰਾਂ ਕੋਲੇ ਜਾਂਦੇ ਆ, ਪਰ ਵੋਟਾਂ ਪਤਾ ਨਹੀਂ ਪਾਉਣੀਆਂ ਕਿੱਥੇ ਆ।
ਤਾਂ ਸੁਣਿਆ ਤੁਸੀਂ, ਇਹਨਾਂ ਨੇ ਵੱਖਰੀ ਜਿਹੜੀ ਗੱਲ ਸਾਂਝੀ ਕੀਤੀ ਹੈ। ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਪਿੰਡ ਦਾ ਜਿਹੜਾ ਕੋਈ ਲੀਡਰ ਆਉਂਦਾ ਤਾਂ ਉਹਨੂੰ ਜੱਫੀ ਪਾਉਣ ਦੀ ਕੋਸ਼ਿਸ਼ ਕਰਦੇ ਆ, ਤਾਂ ਲੋਕਾਂ ਦਾ ਜਿਹੜਾ ਹਜੇ ਪਤਾ ਹੀ ਨਹੀਂਗਾ ਕਿਸ ਪਾਸੇ ਨੂੰ ਵੋਟ ਜਾਣੀ ਹੈ। ਬਾਪੂ ਜੀ, ਕੀ ਹਵਾ ਦਾ ਰੁਖ ਕਿੱਧਰ ਨੂੰ ਜਾ ਰਿਹਾ ਹੈ Lok Sabha ਚੋਣਾਂ ਨੂੰ ਲੈ ਕੇ?
ਹਵਾ ਦਾ ਰੁੱਖ ਤਾਂ ਆਮ ਆਦਮੀ ਪਾਰਟੀ ਨੂੰ ਜਾਂਦਾ ਹੈ।
ਆਮ ਆਦਮੀ ਪਾਰਟੀ ਨੂੰ ਜਾ ਰਿਹਾ ਹੈ।
ਹਾਂਜੀ, ਕਿਉਂਕਿ ਇਹਨੇ ਕੰਮ ਚੰਗੇ ਕੀਤੇ ਹੈ ਆਮ ਆਦਮੀ ਪਾਰਟੀ ਨੇ। ਪਹਿਲੇ ਬੈਠਣ ਸਾਰ ਹੀ ਇਹਨੇ ਮਤਲਬ ਛੇ ਸੌ ਯੂਨਿਟ ਮਾਫ ਕੀਤੀ ਹੈ। ਹਾਂਜੀ, ਫਿਰ ਜਿਹੜੀ ਪੰਚਾਇਤੀ ਜ਼ਮੀਨਾਂ ਸੀ ਉਹ ਧਨਾਟਾਂ ਦੇ ਕਬਜ਼ੇ ਕੀਤੇ ਹੋਏ ਸੀ, ਉਹ ਛਡਾਈ ਹੈ। ਸਕੂਲ ਵਧੀਆ ਬਣਾਈ ਜਾਂਦੇ ਹੈ।
ਦੋ ਸਾਲਾਂ ਦੇ ਕੰਮ ਤੋਂ ਸੰਤੁਸ਼ਟ ਹੋ ਤੁਸੀਂ?
ਮੈਂ ਸੰਤੁਸ਼ਟ ਹਾਂ ਸੀ।
ਸਰ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ ਗੋਲੇਵਾਲ ਤੋਂ।
ਗੁਰਪ੍ਰੀਤ ਜੀ, ਹਵਾ ਦਾ ਰੁਖ ਕਿੱਧਰ ਨੂੰ ਜਾ ਰਿਹਾ ਮੌਜੂਦਾ ਆਪਾਂ ਦੌਰ ਵੇਖੀਏ ਤਾਂ?
ਵੋਟਾਂ ਦਾ ਜੀ ਇਹ ਤਾਂ ਜੀ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ।
ਹਾਂਜੀ, ਨਹੀਂ ਫਿਰ ਵੀ ਮਨ ਦੇ ਵਿੱਚ ਸੋਚਿਆ ਹੋਣਾ ਜਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਲੋਕ, ਕੀ ਸੋਚਦੇ ਆ?
ਲੋਕ ਤਾਂ ਜੀ ਜਿੰਨੇ ਕੰਮ ਕੀਤੇ ਉਸ ਹਿਸਾਬ ਨਾਲ ਵੋਟਾਂ ਪੈ ਜਾਣਗੀਆਂ ਜੀ। ਜਿੰਨੇ ਕੁ ਕੰਮ ਕੀਤੇ ਆ ਸਰਕਾਰ ਨੇ ਮੌਜੂਦਾ ਨੇ, ਉਹ ਪੈ ਜਾਣਗੀਆਂ, ਜਾਂ ਕੋਈ ਪੰਥਕ ਬੰਦਾ ਜਿਹੜਾ ਪੰਥ ਨੂੰ
ਆ ਨਾਲੇ ਕਹਿ ਰਹੇ ਆ ਵੀ ਚਾਰਾਂ ਦਿਨਾਂ ਤੋਂ ਜਿਹੜਾ ਸਰਬਜੀਤ ਵਾਲੇ ਪਾਸੇ ਹਵਾ ਜਾ ਰਹੀ ਹੈ।
ਨਹੀਂ। ਹਵਾ ਤਾਂ ਐ ਜੀ, ਜਿਹੜੇ ਤਾਂ ਬੰਦੇ ਸਰਬਜੀਤ ਨਾਲ ਉਹ ਸਰਬਜੀਤ ਨੂੰ ਕਹਿਣਗੇ ਵੀ ਜਾ ਰਹੀ ਆ, ਜਿਹੜੇ ਝਾੜੂ ਨਾਲ ਉਹ ਝਾੜੂ ਨੂੰ ਕਹਿਣਗੇ।
ਤੁਸੀਂ ਕੀ ਤੁਸੀਂ ਕਿਹਦੇ ਨਾਲ ਹੈ?
ਅਸੀਂ ਤਾਂ ਜੀ ਜਿਹਨੂੰ ਹੁਣ ਵੋਟ ਪਾਵਾਂਗੇ ਆਪਦੀ ਮਰਜ਼ੀ ਨਾਲ ਪਾਵਾਂਗੇ ਵੋਟ।
ਸਰਬਜੀਤ ਨੂੰ ਪਾ ਰਹੇ ਹੋ, ਉਸੇ ਦੀ ਹਵਾ ਚੱਲ ਰਹੀ ਹੈ।
ਉਸੇ ਦੀ ਚੱਲ ਰਹੀ ਹੈ। ਜਿੱਤੂ ਐਤਕੀ ਤਾਂ, ਜਿੱਤੂ ਐਤਕੀ, ਜਿੱਤੂ ਜਿੱਤੂ ਐਤਕੀ।
ਕਿਹੜੇ ਉਮੀਦਵਾਰ ਨੂੰ ਲੋਕ ਵੋਟ ਪਾਉਣਗੇ?
ਵੋਟਾਂ ਤਾਂ ਮਿਕਸ ਹੀ ਪੈਣਗੀਆਂ ਜੀ ਐਤਕੀ ਤਾਂ।
ਤੁਸੀਂ ਪੱਕਾ ਨਹੀਂ ਕਹਿ ਸਕਦੇ ਕਿਹਨੂੰ ਪਊਗੀ?
ਝਾੜੂ ਵਾਲਿਆਂ ਦੇ ਲੋਕਾਂ ਨੇ ਉਮੀਦ ਕੀਤੀ ਸੀ, ਕੀਤਾ ਉਹਨਾਂ ਨੇ ਵੀ ਕੁਛ ਨਹੀਂ।
ਹਾਂ, ਫੇਰ ਕੀ ਸੋਚਦੇ ਆ?
ਉਹ ਤਾਂ ਮਿਕਸ ਹੀ ਪੈਣਗੇ ਜੀ,
ਕਿਸੇ ਪਾਸੇ ਵੀ ਜਾ ਸਕਦੀ ਹੈ।
ਮਿਕਸ ਹੀ ਹੋਣਗੇ ਐਤਕੀ। ਜਿਵੇਂ ਝਾੜੂ ਵਾਲੀ ਇਕੱਲੀ ਬਾਜੀ ਮਾਰ ਗਏ ਸੀ, ਐਤਕੀ ਨਹੀਂ ਵੱਜਦੀ ਹੋਣੀ।
ਤਾਂ ਇਹਨਾਂ ਨੇ ਜਿਵੇਂ ਕਿਹਾ ਕਿ ਆਮ ਆਦਮੀ ਪਾਰਟੀ ਪਿਛਲੀ ਵਾਰ ਜਿਹੜਾ ਸਿੱਧੇ ਤੌਰ ਤੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਪ੍ਰਚਾਰ, ਚੋਣ ਪ੍ਰਚਾਰ ਚੱਲ ਰਿਹਾ ਸੀਗਾ, ਤਾਂ ਇਸ ਵਾਰ ਲੋਕਾਂ ਦੀ ਸੋਚ ਕੋਈ ਵੱਖਰੀ ਦਿਖਾਈ ਦੇ ਰਹੀ ਹੈ। ਕੀ ਨਾਮ ਹੈ ਜੀ?
ਚਰਨਜੀਤ ਜੀ।
ਚਰਨਜੀਤ ਜੀ, ਮੌਜੂਦਾ ਆਪਾਂ ਰੁੱਖ ਵੇਖੀਏ ਹਵਾ ਦਾ, Lok Sabha ਚੋਣਾਂ ਨੂੰ ਲੈ ਕੇ ਕਿੱਧਰ ਨੂੰ ਜਾ ਰਿਹਾ ਹੈ?
ਹਾਂਜੀ, ਰੁਖ ਤਾਂ ਜੀ ਕਾਂਗਰਸ ਵੱਲ ਜਾ ਰਿਹਾ ਬਾਈ ਜੀ। ਹਾਂਜੀ ਹਾਂਜੀ, ਕਾਂਗਰਸ ਦੀਆਂ ਨੀਤੀਆਂ ਪ੍ਰਤੀ ਲੋਕ ਕਾਂਗਰਸ ਨੂੰ ਚਾਹੁੰਦੇ ਆ। ਜੇ ਸੈਂਟਰ ਚੋਂ ਮੋਦੀ ਨੂੰ ਭਜਾਉਣਾ ਤਾਂ ਕਾਂਗਰਸ ਦਾ ਜਿੱਤਣਾ ਜ਼ਰੂਰੀ ਆ।
ਆਮ ਆਦਮੀ ਪਾਰਟੀ ਦੇ ਦੋ ਸਾਲ ਤੋਂ ਕੰਮਾਂ ਤੋਂ ਖੁਸ਼ ਨਹੀਂ?
ਨਹੀਂ ਜੀ, ਕੋਈ ਕੰਮ ਨਹੀਂ, ਕੋਈ ਕਾਰਗੁਜ਼ਾਰੀ ਨਹੀਂ ਉਹਨਾਂ ਦੀ। ਜੋ ਵਾਅਦੇ ਕੀਤੇ ਸੀ ਇੱਕ ਵੀ ਪੂਰਾ ਨਹੀਂ ਹੋਇਆ। ਨਾ ਐਮਐਸਪੀ, ਨਾ ਐਮਐਸਪੀ, ਨਾ ਹਜ਼ਾਰ ਰੁਪਈਆ। ਮੇਨ ਦੋ ਮੇਨ ਮੁੱਦੇ ਹੀ ਲਾ ਲਓ ਇਹਨਾਂ ਦੇ।
ਨਾਲੇ ਇਹ ਵੀ ਕਹਿ ਰਹੇ ਆ ਜਿਹੜਾ ਚਾਰ ਪੰਜ ਦਿਨ ਤੋਂ ਜਿਹੜੀ ਹਵਾ ਸਰਬਜੀਤ ਵਾਲੇ ਪਾਸੇ ਜਾ ਰਹੀ ਹੈ।
ਨਹੀਂ ਜੀ, ਉਹ ਇਕੱਠ ਆ, ਇਕੱਠ ਨੂੰ ਇਹ ਭੀੜ ਨੂੰ ਵੋਟਾਂ 'ਚ ਕਿਵੇਂ ਬਦਲ ਸਕਣਗੇ, ਮੈਨੂੰ ਤਾਂ ਲੱਗਦਾ ਨਹੀਂ।
ਓਕੇ,
ਹਾਂਜੀ, ਅੱਗੇ ਮਨਪ੍ਰੀਤ ਨੇ ਵੀ ਜਦੋਂ ਆਪ ਪੀਪੀ ਪਾਰਟੀ ਬਣਾਈ ਸੀ, ਕਿੰਨਾ ਇਕੱਠ ਸੀ, ਵੋਟਾਂ 'ਚ ਬਦਲ ਨਹੀਂ ਸੀ ਸਕੇ।
ਸਿਰਫ ਸੋਸ਼ਲ ਮੀਡੀਆ ਤੇ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ?
ਜਗਦੀਪ ਸਿੰਘ ਜੀ।
ਜਗਦੀਪ, ਮੌਜੂਦਾ ਰੁੱਖ ਕਿਹੜੇ ਪਾਸੇ ਹਵਾ ਦਾ ਫਿਰ?
ਸਰਬਜੀਤ ਦਲ, ਭਾਈ ਸਰਬਜੀਤ ਦਲ ਜੀ।
ਸਰਬਜੀਤ ਵੱਲ ਜਾ ਰਿਹਾ, ਕੀ ਕਾਰਨ ਹੈ, ਕਿਉਂ ਬਦਲਿਆ ਇੰਨਾ ਛੇਤੀ?
ਬਸ ਲੋਕ ਕੌਮ ਦੀ ਖਾਤਰ ਜੀ। ਪਹਿਲਾਂ ਤਾਂ ਲੱਗਦਾ ਕਿ ਝਾੜੂ ਵਾਲਿਆਂ ਨੇ ਦਸ ਕੁ ਦਿਨ ਪਹਿਲਾਂ, ਪਰ ਅੱਜ ਹਾਲ ਦੀ ਘੜੀ ਸਰਬਜੀਤ ਦਲ ਜ਼ਿਆਦੇ ਹੈ ਜੀ।
ਤਾਂ ਸਰਬਜੀਤ ਵੱਲ ਲੋਕਾਂ ਦੀ ਸੋਚ ਵੱਧ ਜਾ ਰਹੀ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਗਰੇਵਾਲ।
ਕੀ ਸੋਚ ਹੈ ਤੁਹਾਡੀ?
ਆਪੋ ਆਪਣੀਆਂ ਪਾਰਟੀਆਂ ਨੂੰ ਸਾਰੇ ਆਂਦੇ ਜੀ, ਜਿਹੜੇ ਜਿਹੜਾ ਜਿਹੜਾ ਬੰਦਾ ਕਿਸੇ ਪਾਰਟੀ ਨਾਲ ਜੁੜਾ ਉਸੇ ਨੂੰ ਕਹਿ ਦਿੰਦਾ ਵੀ ਇਹ ਅੱਗੇ ਆ।
ਤੁਹਾਡੀ ਸੋਚ ਕੀ ਕਹਿੰਦੀ ਹੈ?
ਸਾਡੀ ਤਾਂ ਅਸੀਂ ਤਾਂ ਜੀ ਪਾਰਟੀ ਮਗਰ ਆ, ਅਸੀਂ ਤਾਂ ਪਾਰਟੀ
ਨਹੀਂ ਨਹੀਂ, ਵੈਸੇ ਲੋਕਾਂ ਦੀ ਆਪਾਂ ਗੱਲ ਕਰੀਏ, ਜਿਵੇਂ ਲੋਕ ਕਹਿ ਰਹੇ ਆ ਚਾਰ ਦਿਨਾਂ ਤੋਂ ਸਰਬਜੀਤ ਵਾਲੇ ਪਾਸੇ ਹਵਾ ਜਾ ਰਹੀ।
ਨਹੀਂ, ਫਰਕ ਆ ਥੋੜ੍ਹਾ ਜਿਹਾ। ਫਾਇਦਾ ਵੀ ਹੋ ਸਕਦਾ ਕਾਂਗਰਸ ਦਾ ਇਹਦੇ ਨਾਲ, ਲੱਗਦਾ ਫਾਇਦਾ ਹੀ ਜਾਊ ਕਾਂਗਰਸ ਨੂੰ।
ਕਾਂਗਰਸ ਨੂੰ ਫਾਇਦਾ ਹੋਊ? ਯੂਥ ਕੀ ਕਹਿੰਦਾ ਫਿਰ?
ਸਰਬਜੀਤ ਸਿੰਘ ਖਾਲਸਾ ਜੀ।
ਕੀ ਬਾਤ ਹੈ। ਤਾਂ ਯੂਥ ਹੈ ਜਿਹੜਾ, ਉਹਨਾਂ ਦੀ ਸੋਚ ਤਾਂ ਜਿਹੜੀ ਸਿੱਧੇ ਤੌਰ ਤੇ ਸਰਬਜੀਤ ਖਾਲਸਾ ਵਾਲੇ ਪਾਸੇ ਜਾ ਰਹੀ ਹੈ। ਕੀ ਨਾਂ ਜੀ?
ਮੰਗਲ ਸਿੰਘ ਜੀ।
ਮੰਗਲ ਸਿੰਘ ਜੀ, Lok Sabha ਚੋਣਾਂ ਦਾ ਇੱਕ ਤਰੀਕ ਆ ਗਈ ਨੇੜੇ, ਕਿਹੜੇ ਪਾਸੇ ਨੂੰ ਜਾ ਰਿਹਾ ਰੁੱਖ ਫਿਰ ਹਵਾ ਦਾ?
ਹਾਂਜੀ ਹਾਂਜੀ। ਆਪਾਂ ਤਾਂ ਖਾਲਸਾ ਨਹੀਂ ਚੱਲੇ ਜੀ।
ਸਰਬਜੀਤ ਖਾਲਸੇ ਨੂੰ
ਹਾਂਜੀ, ਉਹਨਾਂ ਨੂੰ ਪਾਉਣੀ ਵੋਟ ਜੀ। ਬਹੁਤ ਪਾ ਉਹਨਾਂ ਨਾਲ ਵੀ ਮੌਕਾ ਵੇਖ ਲਗੇ, ਬਹੁਤ ਵਾਰੀ ਪਾ ਤੀਆਂ, ਕੁਛ ਨਹੀਂ ਬਣਿਆ ਜੀ।
ਤਾਂ ਜ਼ਿਆਦਾ ਸਰਬਜੀਤ ਖਾਲਸੇ ਵਾਲੀ ਜਾਣੀ ਹੈ।
ਹਾਂਜੀ, ਉੱਧਰ ਹੀ ਜਾਣੀ।
Lok Sabha ਚੋਣਾਂ ਨੂੰ ਲੈ ਕੇ ਇੱਕ ਤਰੀਕ ਨੇੜੇ ਆ ਗਈ ਹੈ, ਤੁਹਾਡੇ ਮਾਈਂਡ ਦੇ ਵਿੱਚ ਕੀ ਹੈ, ਕਿੱਧਰ ਨੂੰ ਜਾ ਰਹੀ ਹੈ?
ਹਾਂਜੀ ਹਾਂਜੀ। ਹਵਾ ਦਾ ਰੁੱਖ ਤਾਂ ਇੱਕ ਵਾਰੀ ਤਾਂ ਸਰਬਜੀਤ ਸਿੰਘ ਖਾਲਸਾ ਵੱਲ ਹੈ ਜੀ। ਵੈਸੇ ਤਾਂ ਜੋ ਉਹਨੇ ਰੁੱਖ ਵੈਸੇ ਬਦਲਤਾ, ਬਾਕੀ ਪੰਥ ਕਰਕੇ ਵੀ ਕਹਿ ਸਕਦੇ ਹਾਂ, ਬਾਕੀ ਉਹਨਾਂ ਦੇ ਪਿਤਾ ਜੀ ਦੀ ਕੁਰਬਾਨੀ ਕਰਕੇ ਵੀ ਕਹਿ ਸਕਦੇ ਹਾਂ ਆਪਾਂ।
ਸਿਆਸੀ ਪਾਰਟੀਆਂ ਤੋਂ ਲੋਕ ਪਿੱਛੇ ਕਾਹਤੋਂ ਹਟ ਗਏ ਫਿਰ?
ਸਿਆਸੀ ਪਾਰਟੀਆਂ ਤੋਂ ਹੋ ਸਕਦਾ ਹੈ ਵੀ ਪਾਰਟੀਆਂ ਵਾਅਦਾ ਜ਼ਿਆਦਾ ਕਰ ਦਿੰਦੀਆਂ ਅਤੇ ਉਹਦੇ ਕਰਕੇ ਪੂਰਾ ਕੋਈ ਹੁੰਦਾ ਨਹੀਂ। ਅਤੇ ਬਾਕੀ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਜੋ ਮੈਨੂੰ ਨੈਗੇਟਿਵ ਪੁਆਇੰਟ ਲੱਗਦਾ ਵੀ ਜੋ ਬਰਗਾੜੀ ਕਾਂਡ ਹੈ, ਉਹਨਾਂ ਦੇ ਜੇ ਸਜ਼ਾਵਾਂ ਦੇ ਦਿੰਦੇ ਤਾਂ ਹੋ ਸਕਦਾ ਵੀ ਉਹਨਾਂ ਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਣੀ ਸੀ, ਫਿਰ ਇਹ ਤੇਰ੍ਹਾਂ ਦੀਆਂ ਤੇਰ੍ਹਾਂ ਜ਼ੀਰੋ ਹੀ ਹੋ ਜਾਣੀਆਂ।
ਕਿਉਂਕਿ ਜੇਕਰ ਕਾਂਗਰਸ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਤਾਂ ਇਸੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ।
ਹਾਂਜੀ ਹਾਂਜੀ ਬਿਲਕੁਲ। ਮੁੱਦੇ ਤਾਂ ਚਲੋ ਹੋਰ ਵੀ ਨਸ਼ੇ ਵਾਲੇ ਵੀ ਬਹੁਤ ਆ, ਹੋਰ ਵੀ ਮੁੱਦੇ ਤਾਂ ਚਲੋ ਬਹੁਤ ਅਲੱਗ-ਅਲੱਗ ਬੰਦਾ ਆਪਦੇ ਹਿਸਾਬ ਨਾਲ ਸੋਚਦਾ, ਪਰ ਜੋ ਮੇਨ ਮੁੱਦੇ ਕਰਕੇ ਇਹਨਾਂ ਨੂੰ ਵੋਟ ਪਈ ਸੀ, ਉਹ ਮੇਨ ਮੁੱਦਾ ਉਹੀ ਸੀ ਬਰਗਾੜੀ ਕਾਂਡ। ਅਤੇ ਉਹ ਇਹਨਾਂ ਨੇ ਜਿਵੇਂ ਮਤਲਬ ਭਲਾ ਇਹਨਾਂ ਨੂੰ ਸਜ਼ਾਵਾਂ ਇੱਕ ਵਾਰੀ ਅੰਦਰ ਹੀ ਕਰ ਦਿੰਦੇ, ਬਾਕੀ ਲੋਕਾਂ ਦਾ ਹੋ ਸਕਦਾ ਉਹਦੇ ਕਰਕੇ ਰੋਸ ਲੋਕਾਂ ਦਾ ਥੋੜ੍ਹਾ ਜ਼ਿਆਦਾ। ਬਾਕੀ ਇੱਕ ਤਰੀਕ ਨੂੰ ਲੋਕਾਂ ਦਾ ਕੋਈ ਪਤਾ ਨਹੀਂ ਕਿੱਧਰ ਨੂੰ ਹਵਾ। ਇੱਕ ਵੋਟ ਐਤਕੀ ਲੋਕਾਂ ਦੀ ਜਿਵੇਂ ਦੋ ਹਜ਼ਾਰ ਬਾਈ 'ਚ ਹਵਾ ਸੀ, ਉਵੇਂ ਸਾਇਲੈਂਟ ਹੀ ਵੋਟ ਆ, ਦੇਖੋ ਕਿੱਧਰ ਨੂੰ ਜਾਂਦੀ।
ਵੇਖੋ ਕਿੱਧਰ ਨੂੰ ਜਾਂਦੀ ਹੈ। ਤਾਂ
ਹਾਂਜੀ ਵੀਰੇ, ਅਸੀਂ ਤਾਂ ਵੋਟ ਪਾਵਾਂਗੇ ਤੇ ਪਾਵਾਂਗੇ ਜੀ। ਪਹਿਲਾਂ ਵੀ ਝਾੜੂ ਆਇਆ ਸੀ, ਉਹਨੇ ਸਾਡਾ ਕੁਝ ਵੀ ਕੀਤਾ ਨਹੀਂ, ਕਣਕ ਵੀ ਸਾਡੀ ਬੰਦ ਕਰਤੀ ਫਰੀ ਦੀ ਜਿਹੜੀ ਆਉਂਦੀ ਸੀ। ਹੁਣ ਆਉਣਗੇ ਤੇ ਤੱਕੜੀ ਆਊਗੀ ਜੀ।
ਕਿਆ ਬਾਤ ਹੈ, ਇਹਨਾਂ ਨੇ ਤੱਕੜੀ ਨੂੰ ਬੋਲ ਰਿਹਾ। ਤੁਹਾਡਾ ਕੀ ਵਿਚਾਰ ਹੈ ਜੀ?
ਜਿਹੜੀ ਸਰਕਾਰ ਚੰਗੇ ਕੰਮ ਕਰੂਗੀ ਜੀ, ਉਹੀ ਵੋਟ ਦਾ ਹੱਕਦਾਰ ਹੋਊਗੀ। ਸਹੀ ਬਾਤ ਹੈ।
ਨਹੀਂ, ਹੁਣ ਤੁਹਾਡੀ ਸੋਚ ਕੀ ਕਹਿੰਦੀ ਹੈ, ਕਿਹੜੀ ਚੰਗੇ ਕੰਮ
ਨਹੀਂ, ਸੋਚ ਇਸ ਤਰ੍ਹਾਂ ਹੀ ਦੇਖੋ, ਪ੍ਰਕਾਸ਼ ਸਿੰਘ ਬਾਦਲ ਵੇਲੇ ਸਾਨੂੰ ਦੁਕਾਨਾਂ ਮੁੱਲ ਮਿਲੀਆਂ ਸੀ, ਉਹਨਾਂ ਦਾ ਗੁਣ ਨਹੀਂ ਜਾਣ ਸਕਦੇ। ਭਗਵੰਤ ਮਾਨ ਨੇ ਬਿੱਲ ਜ਼ੀਰੋ ਕਰਤੇ, ਉਹਨਾਂ ਦਾ ਗੁਣ ਨਹੀਂ ਜਾਣ ਸਕਦੇ। ਜਿਵੇਂ ਉਸ ਤੋਂ ਪਹਿਲਾਂ ਜਿਹੜੀ ਸਰਕਾਰਾਂ ਆਈਆਂ, ਜਿਨ੍ਹਾਂ ਨੇ ਚੰਗੇ ਕੰਮ ਕੀਤੇ, ਜਿਵੇਂ ਚੰਨੀ ਸਾਹਿਬ ਆਏ ਹੈ, ਉਹਨਾਂ ਨੇ ਕਿਰਾਇਆ ਮਾਫ ਕਰਤਾ, ਲੋਕ ਉਹਨਾਂ ਨੂੰ ਯਾਦ ਆਹ ਕੰਮ ਆ।
ਚਾਰ ਮਹੀਨਿਆਂ ਦੇ ਵਿੱਚ ਹੀ ਚੰਗੇ ਕੰਮ ਕਰ।
ਹਾਂਜੀ, ਜਿਹੜੀਆਂ ਸਰਕਾਰਾਂ ਚੰਗੇ ਕੰਮ ਕਰਨਗੀਆਂ, ਉਹੀ ਵੋਟ ਦੀਆਂ ਹੱਕਦਾਰ ਹੋਣਗੀਆਂ। ਅਸੀਂ ਆਪਦੀ ਵੋਟ ਤਾਂ ਗੁਪਤ ਰੱਖ ਸਕਦੇ ਹਾਂ, ਦੱਸ ਨਹੀਂ ਸਕਦੇ ਕਿ ਵੋਟ ਕਿਹਨੂੰ ਪਾਵਾਂਗੇ।
ਜ਼ਿਮੀਂਦਾਰ ਵਾਸਤੇ ਤਾਂ
ਆਮ ਪਾਰਟੀ ਵਾਲਾ ਦਾ ਵੀ ਕੰਮ ਠੀਕ ਸੀਗਾ, ਲਾਈਟ ਲੂਟ ਬਹੁਤ ਛੱਡ ਸੱਦ ਰਹੇ ਆ ਤੇ ਪਰ ਹੁਣ ਥੋੜ੍ਹਾ ਲੋਕਾਂ ਦਾ ਮੁਹਾਨ ਉਧਰ ਹੀ ਹੋਰ ਚੱਕਿਆ।
ਪਰ ਹੁਣ ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਜੀ, Lok Sabha ਚੋਣਾਂ ਨੂੰ ਲੈ ਕੇ ਹਵਾ ਦਾ ਰੁੱਖ ਹੁਣ ਮੌਜੂਦਾ ਆਪਾਂ ਕਰੀਏ ਗੱਲ, ਕਿੱਧਰ ਨੂੰ ਜਾ ਰਿਹਾ?
ਵੇਖੋ ਜੀ, ਅਜੇ ਕੋਈ ਪਤਾ ਨਹੀਂ, ਚਾਰੇ ਪਾਰਟੀਆਂ ਬਰਾਬਰ ਹੀ ਚੱਲ ਰਹੀਆਂ।
ਨਹੀਂ, ਜਿਵੇਂ ਹੁਣ ਕਹਿ ਰਹੇ ਆ ਸਰਬਜੀਤ ਵਾਲੇ ਪਾਸੇ ਨੂੰ ਹਵਾ ਹੋ ਰਹੀ ਹੈ,
ਹਾਂਜੀ, ਜ਼ਿਆਦਾ ਹਵਾ ਤਾਂ ਸਰਬਜੀਤ ਸਿੰਘ ਵਾਲੇ ਪਾਸੇ ਹੀ ਆ, ਬਾਕੀ ਕੋਈ ਕਹਿ ਨਹੀਂ ਸਕਦੇ ਆਉਂਦੇ ਵਾਲੇ ਸਮੇਂ ਤੱਕ।
ਇਹ ਜਿੱਤਣਾ ਕਿਨੇ ਉਹ ਨਹੀਂ ਹਜੇ ਕਹਿ ਸਕਦੇ ਕੁਝ। ਹਾਂਜੀ, ਕੀ ਨਾਮ ਹੈ ਤੁਹਾਡਾ?
ਜੀ ਕੁਲਵਿੰਦਰ ਸਿੰਘ।
ਕੁਲਵਿੰਦਰ ਜੀ, ਕੀ ਸੋਚ ਹੈ ਤੁਹਾਡੇ ਮਨ ਦੇ ਵਿੱਚ Lok Sabha ਚੋਣਾਂ ਨੂੰ ਲੈ ਕੇ?
ਇਹ ਕੋਈ ਪਤਾ ਨਹੀਂ ਲੱਗ ਰਿਹਾ।
ਫਿਰ ਵੀ ਮਾੜਾ ਮੋਟਾ
ਅਮ, ਕਿਸੇ ਸਾਰੇ ਆਊਟਸਾਈਡਰ ਨੇ, ਲੋਕਲ ਤਾਂ ਕੋਈ ਵੀ ਨਹੀਂ ਹੈਗਾ। ਜਿਹੜੇ ਪਹਿਲਾਂ ਦੇ ਸੀ ਬੀਜੇਪੀ ਦੇ, ਉਹ ਵੀ ਆਊਟਸਾਈਡਰ ਸੀ। ਇਸ ਤਰ੍ਹਾਂ ਕੋਈ ਕੰਮ ਹੋਇਆ ਨਹੀਂ ਹੈ ਇੱਥੇ ਕੋਈ।
ਹਜੇ ਕੋਈ ਪਤਾ ਨਹੀਂ ਕਿੱਧਰ ਜਾਣੀ ਹੈ।
ਅਹ, ਮੁਸ਼ਕਿਲ ਹੈ। ਜਿਹੜੇ ਲੇਬਰ ਨੇ ਉਹ ਤਾਂ ਕਾਂਗਰਸ ਵੱਲ ਕਹਿ ਰਹੇ ਨੇ, ਤਾਂ ਕਿ ਕੋਈ ਮਿਲ ਜਾਏ ਜਿਹੜਾ ਰਾਸ਼ਨ ਪਾਣੀ ਸ਼ੁਰੂ ਹੋਇਆ ਸੀ, ਤੇ ਪੱਕਾ ਕਿਸੇ ਦਾ ਨਹੀਂ ਹੈ। ਸ਼ਹਿਰਾਂ 'ਚ ਅਨਮੋਲ ਨੂੰ ਕਹਿ ਰਹੇ ਨੇ ਤੇ ਮੈਨੂੰ ਤਾਂ ਪਤਾ ਨਹੀਂ ਕੌਣ ਨੇ।
ਪਿੰਡਾਂ 'ਚ ਸਰਬਜੀਤ ਨੂੰ, ਸਰਬਜੀਤ ਖਾਲਸਾ।
ਅੱਛਾ, ਅੱਜ ਅਕਾਲੀ ਦੇ ਨੇ ਜਿਹੜੇ?
ਨਹੀਂ ਨਹੀਂ, ਉਹ ਜਿਹੜੇ ਆਜ਼ਾਦ ਉਮੀਦਵਾਰ ਹੈ।
ਉਹ ਇੰਦਰਾ ਗਾਂਧੀ ਵਾਲੇ, ਉਹਨਾਂ ਵਿਚਾਰਿਆਂ ਨੂੰ ਕਿੰਨੇ ਪਾਉਣੀ ਹੈ?
ਹਾਂ, ਉਹਨੂੰ ਨਹੀਂ ਪਾਉਣੀ ਕਿਸੇ ਨੇ।
ਪਤਾ ਹੀ ਨਹੀਂ ਉਹਨਾਂ ਬਾਰੇ।
ਅੱਛਾ,
ਲੋਕਾਂ ਨੂੰ ਆਪਦੇ ਇਕਨੋਮਿਕਸ ਨਾਲ ਮਤਲਬ ਹੈ, ਇਹ ਚੀਜ਼ ਨਾਲ ਕਿਸੇ ਨੂੰ ਮਤਲਬ।
ਆ ਵੱਖੋ ਵੱਖਰੇ ਤਰੀਕੇ ਦੇ ਨਾਲ ਪੱਖ ਲੋਕਾਂ ਦੇ ਜਿਹੜੇ ਤੁਹਾਡੇ ਸਾਹਮਣੇ ਰੱਖ ਰਹੇ ਹੈ। ਕਿਸੇ ਦੀ ਸੋਚ ਹੈਗੀ ਹੈ ਆਮ ਆਦਮੀ ਪਾਰਟੀ ਵਾਲੇ ਪਾਸੇ, ਭਾਰਤੀ ਜਨਤਾ ਵਾਲੇ ਪਾਸੇ, Akali Dal ਵਾਲੇ ਪਾਸੇ, ਕਾਂਗਰਸ ਵਾਲੇ ਪਾਸੇ, ਤਾਂ ਜ਼ਿਆਦਾਤਰ ਲੋਕਾਂ ਦੀ ਰੁੱਖ ਹੈ ਜਿਹੜਾ ਉਹ ਸਰਬਜੀਤ ਵਾਲੇ ਪਾਸੇ ਨੂੰ ਜਾਂਦਾ ਦਿਖਾਈ ਦੇ ਰਿਹਾ ਹੈ। ਹਵਾ ਦਾ ਰੁੱਖ ਕਿਹੜੇ ਪਾਸੇ ਜਾ ਚੋਣਾਂ ਨੂੰ ਲੈ ਕੇ?
ਚੋਣ ਸਰਬਜੀਤ ਲਈ ਇੱਧਰ ਆਪਣੇ ਆਮ ਪਾਰਟੀ ਬਸ ਦੋਵਾਂ ਵਾਲੀ ਹੈ ਜ਼ਿਆਦਾ।
ਸਰਬਜੀਤ ਜੀ ਆਮ ਪਾਰਟੀ,
ਹਾਂਜੀ, ਬਸ ਦੋਵਾਂ 'ਚ ਹੀ ਹੈ ਜੀ।
ਹਵਾ ਦਾ ਰੁੱਖ ਇਹਨਾਂ ਦਾ
ਸਰਬਜੀਤ ਜੀ, ਸਰਬਜੀਤ ਜੀ, ਸਰਬਜੀਤ ਜਿੱਤੂਗਾ ਜੀ, ਸੌ ਪਰਸੈਂਟ ਸਰਬਜੀਤ ਜਿੱਤੂਗਾ।
ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਰਬਜੀਤ ਜਿੱਤਣਗੇ। ਬਾਜੀ, ਹਵਾ ਦਾ ਰੁੱਖ ਕਿੱਧਰ ਨੂੰ ਜਾ ਰਿਹਾ ਹੈ ਚੋਣਾਂ ਨੂੰ ਲੈ ਕੇ?
ਹਾਂਜੀ,
ਚੋਣਾਂ ਨੂੰ ਲੈ ਕੇ
ਆਪਣਾ ਸਰਬਜੀਤ ਨੂੰ ਜਾਊਗੀ ਜੀ।
ਤਾਂ ਜ਼ਿਆਦਾਤਰ ਲੋਕਾਂ ਦੀ ਜਿਹੜੀ ਇਹੀ ਕਹਿਣਾ ਹੈ ਕਿ ਜਿਹੜੀ ਮੌਜੂਦਾ ਹਵਾ ਉਹ ਸਰਬਜੀਤ ਵਾਲੇ ਪਾਸੇ ਹੈ। ਕੀ ਨਾਮ ਹੈ ਜੀ?
ਚਮਕੌਰ ਸਿੰਘ।
ਚਮਕੌਰ ਸਿੰਘ ਜੀ, Lok Sabha ਚੋਣਾਂ ਨੂੰ ਲੈ ਕੇ ਜਿਹੜਾ ਹੁਣ ਅੱਜ ਦੀ ਗੱਲ ਕਰੀਏ, ਰੁੱਖ ਕਿਹੜੇ ਪਾਸੇ ਹਵਾ ਦਾ?
ਸਰਬਜੀਤ ਦਾ ਜੀ।
ਸਰ, ਕੀ ਕਾਰਨ?
ਬਸ
ਰਾਜਨੀਤਿਕ ਪਾਰਟੀਆਂ ਤੋਂ ਲੋਕ ਹਟ ਗਏ ਪਾਸੇ, ਵੱਖੋ ਵੱਖਰੇ ਲੋਕਾਂ ਦੇ ਬੋਲ ਹੈ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਕਿਉਂਕਿ ਚਾਰ ਤਰੀਕ ਨੂੰ ਜਿਹੜਾ ਕਲੀਅਰ ਹੋ ਜਾਊਗਾ ਕਿ ਇਹਨਾਂ ਲੋਕਾਂ ਦੇ ਬੋਲ ਵਾਕਈ ਜਿਹੜੇ ਸੱਚ ਹੁੰਦੇ ਆ ਜਾਂ ਕਿਤੇ ਨਾ ਕਿਤੇ ਜਿਹੜਾ ਪਾਰਟੀ ਦੇ ਹੱਕਾਂ ਦੀ ਗੱਲ ਕਰ ਰਹੇ ਹੈ, ਜਾਂ ਕਿਤੇ ਨਾ ਕਿਤੇ ਲਾਲਚ ਦੀ ਗੱਲ ਕਰ ਰਹੇ ਹੈ, ਜਾਂ ਹੋਰ ਤਰੀਕੇ ਦੇ ਨਾਲ ਗੱਲਬਾਤ ਕਰ ਰਹੇ ਹੈ।
ਹਟ ਗਈ।
ਤਾਂ ਸਾਰੇ ਪੱਖ ਜਿਹੜੇ ਤੁਹਾਡੇ ਨਾਲ ਅਸੀਂ ਲੋਕਾਂ ਦੇ ਗਰਾਊਂਡ ਲੈਵਲ ਤੋਂ ਜਿਹੜੇ ਸਾਂਝੇ ਕਰਨ ਜਾ ਰਹੇ ਹਾਂ। ਇਹ Faridkot ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਕੁਝ ਲੋਕ ਕੈਮਰੇ ਸਾਹਮਣੇ ਗੱਲ ਕਰਨ ਤੋਂ ਪਿੱਛੇ ਹਟੇ ਹੈ, ਕਈ ਲੋਕਾਂ ਨੇ ਬੜੇ ਪ੍ਰੋਪਰ ਤਰੀਕੇ ਦੇ ਨਾਲ ਜਨਤਕ ਹੋ ਕੇ ਗੱਲ ਕਹੀ ਹੈ ਕਿ ਸਾਡੀ ਵੋਟ ਸਿਰਫ।
ਹਾਂਜੀ,
ਹਵਾ ਕਿਹੜੇ ਪਾਸੇ ਹੈ?
ਹਵਾ ਇਹ ਤਾਂ ਟਾਈਮ ਆਉਣ ਤੇ ਹੀ ਪਤਾ ਲੱਗੂਗਾ ਜੀ।
ਨਹੀਂ, ਫਿਰ ਮਾੜਾ ਮੋਟਾ ਤੁਸੀਂ ਸਾਰੀ ਦਿਹਾੜੀ ਤੁਰੇ ਫਿਰਦੇ, ਲੋਕ ਕੀ ਕਹਿੰਦੇ ਰਹਿੰਦੇ ਆ?
ਲੋਕ ਤਾਂ ਜ਼ਿਆਦਾਤਰ ਗੰਨੇ ਵਾਲੇ ਨੂੰ ਕਹਿੰਦੇ ਆ ਜੀ, ਗੰਨੇ ਵਾਲਾ ਜਿੱਤੂ।
ਸਰਬਜੀਤ ਖਾਲਸੇ ਨੂੰ।
ਹਾਂਜੀ।
ਤਾਂ ਇਹਨਾਂ ਨੇ ਵੀ ਕਿਹਾ ਹੈ ਕਿ ਹਜੇ ਮੌਕੇ ਤੇ ਪਤਾ ਲੱਗੂ, ਪਰ ਲੋਕ ਜਿਹੜਾ ਕਹਿ ਰਹੇ ਆ ਉਹ ਸਰਬਜੀਤ ਦਾ ਨਾਮ ਹੀ ਲੈਂਦੇ ਦਿਖਾਈ ਦੇ ਰਹੇ ਨੇ। Faridkot ਦੀਆਂ ਤਸਵੀਰਾਂ, Faridkot ਦੇ ਜਿਹੜੇ ਲੋਕਾਂ ਦੀ ਆਵਾਜ਼ ਤੁਹਾਡੇ ਸਾਹਮਣੇ ਅਸੀਂ ਰੱਖੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ?
ਭੁਲਿੰਦਰ ਸਿੰਘ ਹੈ ਜੀ।
ਮੌਜੂਦਾ ਦੌਰ ਦੇ ਵਿੱਚ Lok Sabha ਚੋਣਾਂ ਨੂੰ ਲੈ ਕੇ ਹਵਾ ਦਾ ਰੁਖ ਕਿਹੜੇ ਪਾਸੇ ਹੈ?
ਹਵਾ ਦਾ ਵੇਖੋ ਕੋਈ ਪਤਾ ਨਹੀਂ ਅਜੇ ਤਾਂ।
ਫਿਰ ਵੀ ਮਾੜਾ ਮੋਟਾ ਸੋਚਿਆ ਹੋਣਾ, ਲੋਕ ਗੱਲਾਂ ਬਾਤਾਂ ਕਰਦੇ ਆ।
ਲੋਕ ਤਾਂ ਕਈ ਕੋ ਬੋਲੀ ਜਾਂਦੇ, ਵਿੱਚੋਂ ਕੋ ਹੋਰ ਹੁੰਦਾ।
ਨਹੀਂ, ਫਿਰ ਵੀ ਬੋਲਦੇ ਕੀ ਹੈ?
ਆਵਾਜ਼ ਤਾਂ ਜੀ ਕੋਈ ਕੋ ਬੋਲਦਾ, ਕੋਈ ਕੋ ਬੋਲਦਾ।
ਫਿਰ ਵੀ ਨਾਂ ਲੈ ਦਿਓ ਇੱਕ ਅੱਧੀ।
ਠੀਕ ਹੈ।
ਮੈਂ ਦੱਸ ਦਿੰਦਾ, ਕਾਂਗਰਸ ਦੀ ਹਵਾ ਸਾਡੇ ਏਰੀਏ 'ਚ, ਕਾਂਗਰਸ ਦੀ ਹਵਾ ਜੀ।
ਸਰਬਜੀਤ ਦਾ ਨਾਮ ਹੀ ਜ਼ਿਆਦਾ ਲੈ ਰਹੇ ਆ।
ਹਾਂਜੀ, ਉਹ ਚੱਲੀ ਜਾਂਦਾ ਜੀ ਕਈ, ਉਹ ਉਹ ਵੀ ਠੀਕ ਹੈ ਜੀ।
ਮੌਜੂਦਾ ਹਵਾ ਦਾ ਰੁਖ ਕਿਹੜੇ ਪਾਸੇ ਜਾ ਰਿਹਾ ਹੈ?
ਰੁੱਖ ਹਵਾ ਤਾਂ ਜੀ ਵੇਖੋ, ਗੱਲ ਇਹ ਆ ਵੀ ਦੁਨੀਆ ਹੋਈ ਪਈ ਆਪੋ ਆਪਣੀ, ਠੀਕ ਹੈ। ਜੇ ਮੰਨ ਕੇ ਚਲੋ ਜੇ ਆਪਾਂ ਸੋਚਿਆ ਜਾਵੇ ਤੇ ਜਿਹੜੀ ਸਰਕਾਰ ਹੁਣ ਆਈ ਸੀਗੀ, ਅਕਾਲੀ ਪਾਰਟੀ ਆਈ ਸੀ, ਕਾਂਗਰਸ ਵੀ ਆਈ ਸੀ, ਹਾਂ, ਤੇ ਇਹਨਾਂ ਨੇ ਕੁਛ ਦਿੱਤਾ ਸੀ।
ਆਮ ਆਦਮੀ ਪਾਰਟੀ ਸਰਕਾਰ ਹੈ ਮੌਜੂਦਾ,
ਜਿਵੇਂ ਹੁਣ ਸਾਡੀ ਕਣਕ ਹੈ ਜਿਹੜੀ, ਕਣਕ ਵੀ ਘੱਟ ਗਈ ਹੈ। ਕਣਕ ਅੱਗੇ ਪੰਦਰਾਂ ਕਿਲੋ ਜੀ ਦਿੰਦੇ ਸੀ, ਹੁਣ ਦਸ ਕਿਲੋ ਕਰਤੀ ਹੈ। ਇਸ ਕਰਕੇ ਵੀ ਕਈ ਗੱਲਾਂ ਪਰਾਲੱਭ ਤੋਂ ਹੁੰਦੀ ਹੈ ਤਾਂ ਠੀਕ ਹੈ, ਜੇ ਨਹੀਂ ਹੁੰਦੀ ਤਾਂ ਬਸ ਦੁਨੀਆ ਆਪਦੀ ਹੈ, ਤੇ ਅੱਗੇ ਕੋਈ ਅੰਦਾਜ਼ਾ ਨਹੀਂ ਲਾ ਸਕਦਾ।
ਨਹੀਂ ਕਿਹਾ ਜਾ ਸਕਦਾ ਕੁਛ। ਕੀ ਨਾਮ ਹੈ ਜੀ?
ਕਾਹਦਾ ਜੀ ਇਹ?
ਕੀ ਨਾਮ ਕੀ ਤੁਹਾਡਾ?
ਗੁਰਸ਼ਿੰਦਰ ਸਿੰਘ।
Lok Sabha ਚੋਣਾਂ ਨੂੰ ਲੈ ਕੇ ਕਿੱਧਰ ਨੂੰ ਰੁਖ ਜਾ ਰਿਹਾ ਹਵਾ ਦਾ?
ਰੁੱਖ ਦਾ ਤਾਂ ਕੋਈ ਪਤਾ ਨਹੀਂ ਲੱਗਦਾ ਜੀ ਇਹ।
ਫਿਰ ਵੀ ਮਾੜਾ ਮੋਟਾ ਦਾ ਮਨ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਦੇ, ਕੀ ਕਹਿੰਦੇ ਆ?
ਸਰਬਜੀਤ ਦੀ ਅਸੀਂ ਤਾਂ ਸੁਣ ਰਹੇ ਹਾਂ ਜੀ।
ਤਾਂ ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਸਰਬਜੀਤ ਵਾਲੇ ਪਾਸੇ ਜਿਹੜਾ ਹਵਾ ਦਾ ਰੁਖ ਜਾਂਦਾ ਦਿਖਾਈ ਦੇ ਰਿਹਾ ਹੈ। ਕਾਫੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਲੋਕਾਂ ਨੇ ਆਪੋ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਹੈ। ਤਾਂ ਦੇਖਦੇ ਹਾਂ ਹੁਣ ਇੱਕ ਤਰੀਕ ਨੂੰ ਲੋਕ ਕਿਹਨੂੰ ਫਤਵਾ ਦਿੰਦੇ ਆ ਔਰ ਚਾਰ ਤਰੀਕ ਨੂੰ ਇਹਨਾਂ ਲੋਕਾਂ ਦੇ ਸ਼ਬਦ ਖਰੇ ਉਹ ਸ਼ਬਦਾਂ ਤੇ ਲੋਕ ਉਤਰਦੇ ਆ ਜਾਂ ਨਹੀਂ, ਕਿਹੜੇ ਉਮੀਦਵਾਰ ਨੂੰ ਜਿਹੜਾ Lok Sabha Faridkot ਤੋਂ ਲੋਕ ਫਤਵਾ ਦੇਣਗੇ, ਇਹ ਦੇਖਣਾ ਹੋਏਗਾ। Gurjeet Singh Ramana, D five channel Punjabi, Faridkot.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
Lok Sabha 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।